ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਪ੍ਰਾਚੀਨ ਸ਼ਿਵ ਸ਼ੀਤਲਾ ਮੰਦਿਰ ਦੇ ਵਿੱਚ ਵੱਡੀ ਚੋਰੀ ਹੋਈ ਹੈ। ਚੋਰਾਂ ਦੋ ਚੋਰ ਜਿਹੜੇ ਨੇ ਮੰਦਿਰ ਦੇ ਅੰਦਰ ਦਾਖਲ ਹੁੰਦੇ ਨੇ ਤੇ ਤੀਹ ਤੋਂ ਪੈਂਤੀ ਕਿਲੋ ਜਿਹੜਾ ਹੈ ਚਾਂਦੀ ਲੈ ਕੇ ਫਰਾਰ ਹੋ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਪੰਜਾਹ ਤੋਂ ਵੱਧ ਲੱਖ ਦੀ ਜਿਹੜੀ ਹੈ ਚੋਰੀ ਹੋਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, CCTV ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਦੋ ਚੋਰ ਜਿਹੜੇ ਨੇ ਮੰਦਿਰ ਦੇ ਅੰਦਰ ਜਿਹੜੇ ਨੇ ਲੁਧਿਆਣਾ ਦੇ ਪ੍ਰਾਚੀਨ ਸ਼ੀਤਲਾ ਮੰਦਿਰ ਦੇ ਵਿੱਚ ਦਾਖਲ ਹੁੰਦੇ ਨੇ, ਜਿਸ ਤੋਂ ਬਾਅਦ ਮੰਦਿਰ ਦੇ ਅੰਦਰ ਜਿੰਨੇ ਚਾਂਦੀ ਦੇ ਛੱਤਰ ਜਾਂ ਫਿਰ ਸ਼ਿਵ ਜੀ ਦੇ ਚੜੇ ਹੁੰਦੇ ਨੇ, ਉਹਨਾਂ ਸਭ ਕੁਝ ਲੈ ਕੇ ਫਰਾਰ ਹੋ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਤੀਹ ਤੋਂ ਪੈਂਤੀ ਕਿਲੋ ਚਾਂਦੀ ਜਿਹੜੇ ਨੇ ਲੈ ਕੇ ਫਰਾਰ ਹੋਏ ਨੇ, ਪੰਜਾਹ ਲੱਖ ਤੱਕ ਦੀ ਜਿਹੜੀ ਹੈ ਚੋਰੀ ਹੋਈ ਹੈ। ਤਾਂ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਿਹੜੇ ਨੇ ਲੁਧਿਆਣਾ ਤੋਂ ਲਖਵਿੰਦਰ ਜੁੜ ਚੁੱਕੇ ਨੇ। ਜੀ ਲਖਵਿੰਦਰ, ਲੁਧਿਆਣਾ ਦੇ ਵਿੱਚ ਪ੍ਰਾਚੀਨ ਸ਼ੀਤਲਾ ਮੰਦਿਰ ਦੇ ਵਿੱਚ ਚੋਰੀ ਹੋਈ ਹੈ।
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਇਹ ਲੁਧਿਆਣਾ ਦੇ ਬੀਆਰਐਸ ਨਗਰ ਦੇ ਵਿੱਚ ਇਤਿਹਾਸਿਕ ਜਿਹੜਾ ਮੰਦਿਰ ਆ, ਪ੍ਰਾਚੀਨ ਮੰਦਿਰ ਹੈ ਸ਼ੀਤਲਾ ਮਾਤਾ ਮੰਦਿਰ, ਜਿੱਥੇ ਕਿ ਦੇਰ ਰਾਤ ਡੇਢ ਵਜੇ ਦੇ ਕਰੀਬ ਜਿਹੜੀ ਚੋਰੀ ਹੁੰਦੀ ਹੈ।
ਜੀ
CCTV ਤਸਵੀਰਾਂ ਤੇ ਦੇਖ ਸਕਦੇ ਕਿਸ ਤਰ੍ਹਾਂ ਚੋਰ ਜਿਹੜੇ ਬਾਈਕ ਸਵਾਰ ਹੁੰਦੇ ਨੇ, ਤਿੰਨ ਜਣੇ ਹੁੰਦੇ ਨੇ, ਇੱਕ ਇੱਕ ਜਣਾ ਬਾਹਰ ਖੜਦਾ ਤੇ ਦੋ ਜਣੇ ਅੰਦਰ ਮੰਦਿਰ ਦੇ ਅੰਦਰ ਐਂਟਰ ਹੁੰਦੇ ਨੇ। ਤੇ ਮੰਦਿਰ ਜਦੋਂ ਐਂਟਰ ਹੁੰਦੇ ਨੇ ਉਹਨਾਂ ਦੇ ਹੱਥ 'ਚ ਕਟਰ ਵੀ ਹੁੰਦਾ ਵਾ। ਉਸ ਤੋਂ ਜਦੋਂ ਮੰਦਿਰ ਵਿੱਚ ਜਾ ਕੇ ਸੋਨਾ ਚਾਂਦੀ ਤੇ ਜਿਹੜੇ ਮਾਤਾ ਦੇ ਛਤਰ ਜਿਹੜਾ ਨਾ ਉਹ ਵੀ ਲੈ ਕੇ ਜਿਹੜੇ ਫਰਾਰ ਹੋ ਜਾਂਦੇ ਆ।
ਜੀ
ਜੀ
ਜੀ ਤਾਂ ਕਿੰਨੇ ਕੀ ਦੀ ਚੋਰੀ ਹੋਈ ਹੈ?
ਜੀ ਬਿਲਕੁਲ, ਤੁਹਾਨੂੰ ਦੱਸ ਦਈਏ, ਦੱਸਣ ਦੇ ਜੇ ਅਸੀਂ ਪੰਡਾ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਸੀ, ਉਹਨਾਂ ਨੇ ਦੱਸਿਆ ਕਿ ਪੰਜਾਹ ਸੱਠ ਲੱਖ ਦਾ ਜਿਹੜਾ ਨੁਕਸਾਨ ਹੋਇਆ। ਜੇਕਰ ਚਾਂਦੀ ਦੀ ਗੱਲ ਕਰੀਏ ਤੀਹ ਪੈਂਤੀ ਕਿਲੋ ਦੇ ਕਰੀਬ ਜਿਹੜਾ ਕਿ ਚਾਂਦੀ ਲੈ ਕੇ ਚੋਰ ਫਰਾਰ ਹੋ ਗਿਆ। ਜੇਕਰ ਗੱਲ ਕਰੀਏ ਵਿੱਚ ਹੀ ਸੋਨਾ ਗਹਿਣੇ ਆਲ, ਜੇਕਰ ਗੱਲ ਕਰੀਏ ਪੰਜਾਹ ਸੱਠ ਲੱਖ ਦੇ ਕਰੀਬ ਤਾਂ ਨੁਕਸਾਨ ਹੋਇਆ ਹੀ ਹੋਇਆ।
ਜੀ
ਜੀ
ਤੇ ਪੁਲਿਸ CCTV ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਪਤਾ ਲੱਗਿਆ ਕਿ ਆਖਿਰਕਾਰ ਇਹ ਜਿਹੜੇ ਵਿਅਕਤੀ ਸੀ ਕਿਹੜੇ ਸੀ, ਕਿੱਥੇ ਸੀਗੇ ਤੇ ਪੁਲਿਸ ਦਾ ਕੀ ਕਹਿਣਾ ਇਸ ਪੂਰੇ ਮਾਮਲੇ ਲੈ ਕੇ?
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਇਸ ਮਾਮਲੇ ਵਿੱਚ ਪੁਲਿਸ ਦੇ ਜਦ ਇਸ ਮਾਮਲਾ ਧਿਆਨ ਵਿੱਚ ਆਇਆ, ਜਦੋਂ ਮੰਦਰ ਕਮੇਟੀ ਨੇ ਇਸ ਬਾਬਤ ਜਿਹੜੀ ਗੱਲਬਾਤ ਕੀਤੀ ਹੈ, ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ CCTV ਦੇ ਆਧਾਰ ਤੇ ਜਿਹੜੇ ਹੈਗੇ ਨੇ ਚੋਰ ਹੈਗੇ ਉਹਨਾਂ ਦੀ ਪਛਾਣ ਕਰਕੇ ਕਾਰਵਾਈ ਕੀਤੀ ਜਾਵੇਗੀ।
ਤੇ ਜਾਣਕਾਰੀ ਲਈ ਧੰਨਵਾਦ ਲਖਵਿੰਦਰ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਹੈ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਲੁਧਿਆਣਾ ਦੇ ਜਿਹੜੇ ਬੀਆਰਐਸ ਨਗਰ ਦੇ ਵਿੱਚ ਸਥਿਤ ਇੱਕ ਪ੍ਰਾਚੀਨ ਸ਼ਿਵ ਸ਼ਿਵ ਸ਼ੀਤਲਾ ਮੰਦਿਰ ਦੇ ਵਿੱਚ ਵੱਡੀ ਚੋਰੀ ਹੋਈ ਹੈ। ਸ਼ਿਵਲਿੰਗ ਤੋਂ ਚਾਂਦੀ ਅਤੇ ਸ਼ੀਤਲਾ ਮਾਤਾ ਜਿਹੜੇ ਨੇ ਉਹਨਾਂ ਤੋਂ ਛੱਤਰ ਦੀ ਚੋਰੀ ਹੋਈ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਤੀਹ ਤੋਂ ਪੈਂਤੀ ਲੱਖ ਜਿਹੜੇ ਤੀਹ ਤੋਂ ਪੈਂਤੀ ਜਿਹੜੇ ਨੇ ਕਿਲੋ ਸੋਨਾ ਤੇ ਚਾਂਦੀ ਜਿਹੜੇ ਨੇ ਲੈ ਕੇ ਫਰਾਰ ਹੋ ਗਏ ਨੇ, ਜਿਸ ਦੇ CCTV ਤਸਵੀਰਾਂ ਸਾਹਮਣੇ ਨੇ। CCTV ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿਵੇਂ ਜਿਹੜੇ ਨੇ ਦੋ ਵਿਅਕਤੀ ਆਉਂਦੇ ਨੇ, ਜਿਸ ਦੇ ਵਿੱਚ ਇੱਕ ਵਿਅਕਤੀ ਜਿਹੜਾ ਹੈ ਮੰਦਿਰ ਦੇ ਅੰਦਰ ਦਾਖਲ ਹੁੰਦਾ ਹੈ, ਤਾਲਾ ਤੋੜ ਕੇ ਜਿਹੜੇ ਨੇ ਜਿੰਨੇ ਵੀ ਸੋਨਾ ਤੇ ਚਾਂਦੀ ਮਾਤਾ ਤੇ ਸ਼ਿਵ ਜੀ ਤੇ ਚੜਾਏ ਹੁੰਦੇ ਨੇ ਉਹ ਲੈ ਕੇ ਫਰਾਰ ਹੋ ਜਾਂਦੇ ਨੇ, ਜਿਸ ਦੇ ਵਿੱਚ CCTV 'ਚ ਕਿਹਾ ਜਾ ਰਿਹਾ ਹੈ। ਉਸ ਦੇ ਨਾਲ ਹੀ ਪੂਰਾ ਇਸ ਘਟਨਾ ਨੂੰ ਲੈ ਕੇ ਜਿਹੜੇ ਪੁਜਾਰੀ ਨੇ ਉਹਨਾਂ ਵੱਲੋਂ ਕਿਹਾ ਗਿਆ ਕਿ ਮਾਤਾ ਮੰਦਿਰ ਦੇ ਵਿੱਚ ਪੰਜਾਹ ਤੋਂ ਸੱਠ ਲੱਖ ਦੀ ਪੂਰੀ ਚੋਰੀ ਹੋਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਮੰਦਿਰ ਦਾ ਇਤਿਹਾਸ ਕਾਫੀ ਅ, ਪੁਰਾਣਾ ਹੈ। ਦੱਸਿਆ ਜਾ ਇਸ ਤੋਂ ਬਾਅਦ ਇਸ ਮੰਦਿਰ ਦੇ ਵਿੱਚ ਚੋਰੀ ਹੋਈ ਹੈ। ਮੌਕੇ ਤੇ ਪੁਲਿਸ ਮੁਲਾਜ਼ਮ ਜਿਹੜੇ ਨੇ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਪ- ਪੜ- ਪੁੱਛ ਪੜਤਾਲ ਜਿਹੜੀ ਹੈ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ CCTV ਕੈਮਰੇ ਜਿਹੜੇ ਨੇ ਉਹ ਵੀ ਖੰਗਾਲੇ ਜਾ ਰਹੇ ਨੇ, ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਆਖਿਰ ਇਹ ਦੋ ਨੌਜਵਾਨ ਜਿਹੜੇ ਨੇ ਕਿੱਥੋਂ ਆਏ ਸੀ ਤੇ ਅ, ਕਿੱਥੇ ਕਿਉਂ ਚੋਰੀ ਕੀਤੀ ਗਈ ਹੈ। ਤੇ ਮੰਦਿਰ ਦੇ ਉੱਤਰ ਕਿਹਾ ਜਾ ਰਿਹਾ ਹੈ ਕਿ ਮੰਦਿਰ ਦੇ ਉੱਤੇ ਜਿਹੜੇ ਨੇ ਚ- ਤਸਵੀਰਾਂ ਦੇਖ ਸਕਦੇ ਹੋ ਕਿਵੇਂ ਜਿਹੜੇ ਨੇ ਕਿਹਾ ਰਿਹਾ ਮੰਦਿਰ ਦੇ ਅੰਦਰ ਸ਼ੂਜ਼ ਲੈ ਕੇ ਉਹ ਜਿਹੜੇ ਨੇ ਅੰਦਰ ਦਾਖਲ ਹੁੰਦੇ ਨੇ ਤੇ ਕਈ ਜਿਹੜੇ ਨੇ ਮੰਦਿਰ ਦੇ- ਦੇ ਜਿਹੜੇ ਅ, ਮੂਰਤੀਆਂ ਨੇ ਉਹ ਵੀ ਖੰਡਿਤ ਕੀਤੀਆਂ ਗਈਆਂ ਨੇ, ਜਿਸ ਦੇ ਅ, ਵਿੱਚ ਅ, ਸੋਨਾ ਤੇ ਚਾਂਦੀ ਜਿਹੜੇ ਨੇ ਕਿਹਾ ਜਾ ਰਿਹਾ ਕਿ ਸੱਤਰ ਪੰਜਾਹ ਤੋਂ ਸੱਠ ਲੱਖ ਜਿਹੜੇ ਨੇ ਉਹ ਲੈ ਕੇ ਫਰਾਰ ਹੋਏ ਨੇ। ਤਸਵੀਰਾਂ ਜਿਹੜੀਆਂ ਨੇ CCTV ਕੈਮਰੇ ਜਿਹੜੀ ਹੈ, ਜਿਹੜੀ ਫੁਟੇਜ ਜਿਹੜੀ ਹੈ ਉਹ ਵੀ ਸਾਹਮਣੇ ਆਈ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿਵੇਂ ਦੋ ਬਾਈਕ ਸਵਾਰ ਜਿਹੜੇ ਨੇ ਮੰਦਿਰ ਦੇ ਅੰਦਰ ਦਾਖਲ ਹੁੰਦੇ ਨੇ, ਚੋਰੀ ਕਰਨ ਤੋਂ ਬਾਅਦ ਬਾਈਕ ਤੇ ਫਰਾਰ ਹੋ ਜਾਂਦੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਪੁਲਿਸ ਮੁਲਾਜ਼ਮ ਪਹੁੰਚੇ ਹੋਏ ਨੇ। ਇਸ ਪੂਰੇ ਮਾਮਲੇ ਨੂੰ ਲੈ ਕੇ ਮੰਦਿਰ ਪਰਿਸਰ ਦੇ ਤੇ ਪੁਲਿਸ ਮੁਲਾਜ਼ਮ ਦਾ ਕੀ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
तकरीबन रात के डेढ़ बजे जो कैमरे में आया, कैमरे लगे हुए मंदिर में, डेढ़ बजे के करीब दो बंदे नकाबपोश बंदे थे, पूरा मुंह ढका हुआ था और हाथ में रॉड थी। जो पिछला गेट है वो गेट का ताला तोड़ करके अंदर बढ़े और शीतला माता की पिंडी के ऊपर तकरीबन उन्नीस किलो चांदी का कवर चढ़ा हुआ था, कलश चढ़ा हुआ था, वो ले गए तोड़ के, कटर से काट के।
ओ, ठीक है।
और उन शिवलिंग के ऊपर चांदी का पत्रा चढ़ा हुआ था पूरा, और शिव जी के, गणेश जी के, कार्तिकेय जी के और माता पार्वती जी के चांदी के मुकुट बन लगे हुए थे, वो ले गए। और माता जी की, दुर्गा जी की सोने की नथ थी, तकरीबन एक डेढ़ तोले की होगी, वो ले गए।
अच्छा, ये क- कितना नुकसान कितने का है ये ऑल ओवर देखा जाए कितना नुकसान?
ऑल ओवर पचास साठ लाख का तो होगा जी, पचास साठ, हाँ, आज की इसमें।
अच्छा, CCTV में कुछ है?
हाँ, सारा सारा आया है, सब कुछ आया है। हाँ, पुलिस ले गई है CCTV की सारी रिपोर्ट, जांच कर रही है।
जांच कर रही है पुलिस?
ਸੁਬਾਹ ਸਾਢੇ ਪ- ਪੰਜ ਵਜੇ, ਪੰਜ ਵਜੇ ਪੰਦਰਾਂ ਜੀ ਉੱਠੇ ਆ। ਉਦੋਂ ਉਹਨਾਂ ਨੇ ਦੇਖਿਆ ਵੀ ਮੰਦਰ ਦੇ ਗੇਟ ਖੁੱਲ੍ਹੇ ਹੋਏ ਸੀਗੇ ਅਤੇ ਸਾਰੇ ਦਰਬਾਰ ਚੈੱਕ ਕੀਤੇ, ਉੱਥੇ ਚੋਰੀ ਹੋਈ ਹੋਈ ਸੀਗੀ। ਸਾਰੇ ਜਿੰਨੇ ਮੁਕਟ ਹੈਗੇ ਸੀਗੇ ਚਾਂਦੀ ਦੇ, ਸਾਰੇ ਮੁਕਟ ਉਤਾਰ ਲਏ ਗਏ ਅਤੇ ਸ਼ੀਤਲਾ ਮਾਤਾ ਜੀ ਦੀ ਪਿੰਡੀ ਦੇ ਉੱਪਰ ਜਿੰਨੀ ਚਾਂਦੀ ਚੜ੍ਹੀ ਹੋਈ ਸੀਗੀ, ਉਹਦੇ 'ਤੇ ਬਹੁਤ ਜ਼ਿਆਦਾ ਚਾਂਦੀ ਚੜ੍ਹਦੀ ਹੈ, ਉਹਦੇ ਉੱਪਰ ਸ਼ੂਜ਼ ਲੈ ਕੇ ਚੜ੍ਹ ਕੇ ਉਹਨਾਂ ਨੇ ਮਤਲਬ ਕਿ ਇੰਨੀ ਨਾਲੇ ਤਾਂ ਬੇਅਦਬੀ ਕੀਤੀ ਅਤੇ ਨਾਲੇ ਜਿੰਨੀ ਚਾਂਦੀ ਸੀਗੀ ਚਾਂਦੀ ਦੀ ਸਾਰੇ ਦੇ ਸਾਰੇ ਲਾ ਲਏ।
ਥੋੜਾ ਉੱਚੀ ਬੋਲੋ ਜੀ।
ਸ਼ਿਵਾਲਿਆਂ ਦੇ ਉੱਪਰ ਜਿੰਨੀ ਜਿਹੜਾ ਚਾਂਦੀ ਚੜ੍ਹੀ ਹੋਈ ਸੀਗੀ, ਸ਼ਿਵਾਲਿਆਂ ਨੂੰ ਨਾਲੇ ਤਾਂ ਖੰਡਿਤ ਕੀਤਾ ਗਿਆ, ਨਾਲੇ ਉਹਦੇ ਉੱਪਰੋਂ ਸਾਰੀ ਦੀ ਸਾਰੀ ਚਾਂਦੀ ਉਤਾਰੀ।
ਅੱਛਾ, ਕਿੰਨੇ ਦਾ ਨੁਕਸਾਨ ਕਿੰਨੇ ਦਾ ਹੋਇਆ ਟੋਟਲ?
ਹਾਂਜੀ,
ਨੁਕਸਾਨ ਨੁਕਸਾਨ ਕਿੰਨਾ ਦਾ ਹੋਇਆ?
ਨੁਕਸਾਨ ਚਾਲੀ ਪੰਜਾਹ ਲੱਖ।
ਚਾਲੀ ਪੰਜਾਹ ਲੱਖ ਦਾ। ਅੱਛਾ, ਇਹ ਕਿਹੋ ਦੀ ਗੱਲ ਹੈ ਜੀ?
ਇਹ ਰਾਤ ਦੀ ਗੱਲ ਹੈ।
ਅੱਛਾ, CCTV ਵਿੱਚ ਪਤਾ ਲੱਗਿਆ ਵੀ ਕੌਣ ਸੀ?
ਹਾਂਜੀ, CCTV ਵਿੱਚ ਦੋ ਬੰਦੇ ਨਜ਼ਰ ਆਏ ਆ।
ਅੱਛਾ ਜੀ।
ਉਹ ਐ ਛੋਟੇ ਗੇਟ ਦੇ ਵਿੱਚੋਂ ਅੰਦਰ ਵੜੇ ਆ ਤਾਂ ਵੱਡੇ ਗੇਟ ਦੇ ਵਿੱਚੋਂ ਉਹਨਾਂ ਨੇ ਬਾਹਰ ਲੈ ਕੇ ਗਏ ਆ।
ਅੱਛਾ ਜੀ।
ਇੱਕ ਬੋਰੀ ਉਹ ਲੈ ਕੇ ਆਏ ਸੀਗੇ ਨਾਲ, ਇੱਕ ਬੋਰੀ ਉਹਨਾਂ ਨੇ ਇੱਥੇ ਡੂਮਿਆਂ ਵਾਲੀ ਖਾਲੀ ਕਰਕੇ ਉਹਦੇ 'ਚ ਸਮਾਨ ਭਰ ਕੇ ਲੈ ਕੇ ਗਏ। ਮੋਟਰਸਾਈਕਲ 'ਤੇ ਆਏ ਸੀ ਦੋ ਜਣੇ।
ਠੀਕ ਹੈ ਜੀ।
ਉਹ ਬਾਹਰੋਂ ਸਾਹਮਣੇ ਐਸ ਲਾਈਨ ਚੋਂ ਆਏ ਆ, ਉੱਪਰੋਂ ਦੀ ਪਾਰਕ ਚੋਂ ਘੁੰਮ ਕੇ ਤੇ ਇੱਧਰ ਆ ਕੇ ਤੇ ਐਸ ਗੇਟ ਚੋਂ ਅੰਦਰ ਆ ਕੇ ਇੱਧਰੋਂ ਦੀ ਬਾਹਰ।
ਅੱਛਾ, ਹੁਣ ਪੁਲਿਸ ਨਾਲ ਗੱਲਬਾਤ ਕੀਤੀ ਪੁਲਿਸ ਨੇ ਕੀ ਕੀ ਕਹਿੰਦੇ?
ਹਾਂਜੀ ਹਾਂਜੀ, ਪੁਲਿਸ ਵਾਲੇ ਆਏ ਸੀ ਸਾਰੇ ਜਣੇ, ਉਹ ਸਾਰੇ ਆਦਾ ਮੌਕਾ ਦੇਖ ਗਏ ਆ ਤੇ ਉਹ ਡੀ ਵੀ ਆਰ ਨਾਲ ਲੈ ਗਏ ਆ ਕੈਮਰਿਆਂ ਦਾ।
ਠੀਕ।
ਬਾਕੀ ਉਹ ਦੇਖਣਗੇ ਕੀ ਕਰਨਾ, ਕੁਛ ਬਾਕੀ ਕਿਸੇ ਦਾ ਕੁਛ ਨਹੀਂ ਪਤਾ ਕਿੰਨੇ ਕੀਤੀ ਹੈ ਕਿ।
ਅੱਛ- ਅੱਛਾ, ਇਹ ਏਰੀਆ ਵਿੱਚ ਇੱਦਾਂ ਦੀ ਅ, ਪਹਿਲਾਂ ਵੀ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ ਏਰੀਆ ਵਿੱਚ ਪਹਿਲਾਂ ਵੀ ਇੱਦਾਂ ਦੀ ਵਾਰਦਾਤਾਂ ਹੁੰਦੀਆਂ ਚੋਰੀ ਦੀਆਂ?
ਹਾਂਜੀ, ਛੋਟੀਆਂ ਮੋਟੀਆਂ ਤਾਂ ਜਿਵੇਂ ਨਸ਼ੇੜੀ ਲੋਕ ਆ ਉਹ ਤਾਂ ਕਰਦੇ ਰਹਿੰਦੇ, ਲੇਕਿਨ ਇਹ ਵੱਡੀ ਵਾਰਦਾਤ ਹੈ, ਇੰਨੀ ਵੱਡੀ ਵਾਰਦਾਤ ਨਹੀਂ ਸੀ।
ਇਹ ਸਾਡੇ ਕੋਲ ਇੰਟੀਮੇਸ਼ਨ ਆਈ ਹੈਗੀ ਹੈ ਜੀ ਕਿ ਮੰਦਿਰ ਦੇ ਵਿੱਚ ਕੱਲ੍ਹ ਰਾਤ ਦੋ ਅਣਜਾਣ ਬੰਦੇ ਵੱਲੋਂ ਜਿਹੜੀ ਹੈਗੀ ਹੈ ਚੋਰੀ ਕੀਤੀ ਗਈ ਹੈ। ਉੱਥੇ silver ਔਰਨਾਮੈਂਟ ਸੀਗੇ ਜਿਨ੍ਹਾਂ ਦੀ ਚੋਰੀ ਕੀਤੀ ਗਈ ਹੈ ਜੀ। ਸੋ ਆਪਾਂ ਮੰਦਿਰ ਕਮੇਟੀ ਦੇ ਬਿਆਨਾਂ ਦੇ ਉੱਤੇ ਐਫ ਆਈ ਆਰ ਦਰਜ ਕਰ ਦਿੱਤੀ ਹੈ ਜੀ, ਜਾਂਚ ਕੀਤੀ ਜਾ ਰਹੀ ਹੈ।
ਸਰ, ਮੰਦਿਰ ਦਾ ਕੀ ਨਾਮ ਆ ਤੇ ਕਿੰਨੇ ਕੁ ਦੀ ਚੋਰੀ ਹੋਈ ਹੈ?
ਕੋਈ ਕਹਿੰਦੇ
ਇਹ ਸ਼ੀਤਲਾ ਮਾਤਲਾ ਮਾਤਾ ਮੰਦਿਰ ਹੈਗਾ ਜੀ, ਦੋ ਬੰਦਿਆਂ ਵੱਲੋਂ ਚੋਰੀ ਕੀਤੀ ਗਈ ਹੈ ਜੀ।
ਕੋਈ CCTV ਵਗੈਰਾ?
ਹਾਂਜੀ, CCTV footage ਵਗੈਰਾ ਆਪਾਂ ਜਿਹੜੇ ਹੈਗੇ ਚੈੱਕ ਕਰ ਰਹੇ ਹਾਂ ਜੀ।
ਕਿੰਨੀ ਚਾਂਦੀ ਚੋਰੀ ਹੋਈ ਹੈ?
ਚਾਂਦੀ ਕੋਈ ਪਤਾ ਲੱਗ
ਇਹ ਅਜੇ ਉਹ ਸਾਨੂੰ ਦੱਸਣਗੇ ਜੀ ਲਗਾ ਕੇ ਆਪਣਾ। ਫਿਲਹਾਲ ਜੋ ਉਹਨਾਂ ਨੇ ਪ੍ਰੀਲਿਮਿਨਰੀ ਸਾਨੂੰ ਦੱਸਿਆ, ਉਹਦੇ ਉੱਤੇ ਆਪਾਂ ਐਫ ਆਈ ਆਰ ਦਰਜ ਕਰ ਦਿੱਤੀ ਹੈ ਜੀ।
ਕੋਈ।
CCTV ਦੇ ਵਿੱਚ ਆਏ?
ਹਾਂਜੀ, ਉਹ ਕਰ ਰਹੇ ਹਾਂ ਜੀ, CCTV ਫੁਟੇਜ ਚੈੱਕ ਕਰ ਰਹੇ ਹਾਂ।
तकरीबन रात के डेढ़ बजे जो कैमरे में आया, कैमरे लगे हुए मंदिर में, डेढ़ बजे के करीब दो बंदे नकाबपोश बंदे थे, पूरा मुंह ढका हुआ था और।
ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ ਪ੍ਰਾਚੀਨ ਸ਼ਿਵ ਸ਼ੀਤਲਾ ਮੰਦਿਰ ਦੇ ਵਿੱਚ ਵੱਡੀ ਚੋਰੀ ਹੋਈ ਹੈ। ਚੋਰਾਂ ਦੋ ਚੋਰ ਜਿਹੜੇ ਨੇ ਮੰਦਿਰ ਦੇ ਅੰਦਰ ਦਾਖਲ ਹੁੰਦੇ ਨੇ ਤੇ ਤੀਹ ਤੋਂ ਪੈਂਤੀ ਕਿਲੋ ਜਿਹੜਾ ਹੈ ਚਾਂਦੀ ਲੈ ਕੇ ਫਰਾਰ ਹੋ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਪੰਜਾਹ ਤੋਂ ਵੱਧ ਲੱਖ ਦੀ ਜਿਹੜੀ ਹੈ ਚੋਰੀ ਹੋਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, CCTV ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਦੋ ਚੋਰ ਜਿਹੜੇ ਨੇ ਮੰਦਿਰ ਦੇ ਅੰਦਰ ਜਿਹੜੇ ਨੇ ਲੁਧਿਆਣਾ ਦੇ ਪ੍ਰਾਚੀਨ ਸ਼ੀਤਲਾ ਮੰਦਿਰ ਦੇ ਵਿੱਚ ਦਾਖਲ ਹੁੰਦੇ ਨੇ, ਜਿਸ ਤੋਂ ਬਾਅਦ ਮੰਦਿਰ ਦੇ ਅੰਦਰ ਜਿੰਨੇ ਚਾਂਦੀ ਦੇ ਛੱਤਰ ਜਾਂ ਫਿਰ ਸ਼ਿਵ ਜੀ ਦੇ ਚੜੇ ਹੁੰਦੇ ਨੇ, ਉਹਨਾਂ ਸਭ ਕੁਝ ਲੈ ਕੇ ਫਰਾਰ ਹੋ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਤੀਹ ਤੋਂ ਪੈਂਤੀ ਕਿਲੋ ਚਾਂਦੀ ਜਿਹੜੇ ਨੇ ਲੈ ਕੇ ਫਰਾਰ ਹੋਏ ਨੇ, ਪੰਜਾਹ ਲੱਖ ਤੱਕ ਦੀ ਜਿਹੜੀ ਹੈ ਚੋਰੀ ਹੋਈ ਹੈ। ਤਾਂ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਿਹੜੇ ਨੇ ਲੁਧਿਆਣਾ ਤੋਂ ਲਖਵਿੰਦਰ ਜੁੜ ਚੁੱਕੇ ਨੇ। ਜੀ ਲਖਵਿੰਦਰ, ਲੁਧਿਆਣਾ ਦੇ ਵਿੱਚ ਪ੍ਰਾਚੀਨ ਸ਼ੀਤਲਾ ਮੰਦਿਰ ਦੇ ਵਿੱਚ ਚੋਰੀ ਹੋਈ ਹੈ।
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਇਹ ਲੁਧਿਆਣਾ ਦੇ ਬੀਆਰਐਸ ਨਗਰ ਦੇ ਵਿੱਚ ਇਤਿਹਾਸਿਕ ਜਿਹੜਾ ਮੰਦਿਰ ਆ, ਪ੍ਰਾਚੀਨ ਮੰਦਿਰ ਹੈ ਸ਼ੀਤਲਾ ਮਾਤਾ ਮੰਦਿਰ, ਜਿੱਥੇ ਕਿ ਦੇਰ ਰਾਤ ਡੇਢ ਵਜੇ ਦੇ ਕਰੀਬ ਜਿਹੜੀ ਚੋਰੀ ਹੁੰਦੀ ਹੈ।
ਜੀ
CCTV ਤਸਵੀਰਾਂ ਤੇ ਦੇਖ ਸਕਦੇ ਕਿਸ ਤਰ੍ਹਾਂ ਚੋਰ ਜਿਹੜੇ ਬਾਈਕ ਸਵਾਰ ਹੁੰਦੇ ਨੇ, ਤਿੰਨ ਜਣੇ ਹੁੰਦੇ ਨੇ, ਇੱਕ ਇੱਕ ਜਣਾ ਬਾਹਰ ਖੜਦਾ ਤੇ ਦੋ ਜਣੇ ਅੰਦਰ ਮੰਦਿਰ ਦੇ ਅੰਦਰ ਐਂਟਰ ਹੁੰਦੇ ਨੇ। ਤੇ ਮੰਦਿਰ ਜਦੋਂ ਐਂਟਰ ਹੁੰਦੇ ਨੇ, ਉਹਨਾਂ ਦੇ ਹੱਥ 'ਚ ਕਟਰ ਵੀ ਹੁੰਦਾ ਵਾ। ਉਸ ਤੋਂ ਜਦੋਂ ਮੰਦਿਰ ਵਿੱਚ ਜਾ ਕੇ ਸੋਨਾ ਚਾਂਦੀ ਤੇ ਜਿਹੜੇ ਮਾਤਾ ਦੇ ਛਤਰ ਜਿਹੜਾ ਨਾ ਉਹ ਵੀ ਲੈ ਕੇ ਜਿਹੜੇ ਫਰਾਰ ਹੋ ਜਾਂਦੇ ਆ ਜੀ।
ਜੀ ਜੀ ਤਾਂ ਕਿੰਨੇ ਕੀ ਦੀ ਚੋਰੀ ਹੋਈ ਹੈ?
ਜੀ ਬਿਲਕੁਲ, ਤੁਹਾਨੂੰ ਦੱਸ ਦਈਏ, ਦੱਸਣ ਦੇ ਅਹ, ਜੇ ਅਸੀਂ ਪ- ਪੰਡਾ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਸੀ, ਉਹਨਾਂ ਨੇ ਦੱਸਿਆ ਕਿ ਪੰਜਾਹ ਸੱਠ ਲੱਖ ਦਾ ਜਿਹੜਾ ਨੁਕਸਾਨ ਹੋਇਆ। ਜੇਕਰ ਚਾਂਦੀ ਦੀ ਗੱਲ ਕਰੀਏ, ਤੀਹ ਪੈਂਤੀ ਕਿਲੋ ਦੇ ਕਰੀਬ ਜਿਹੜਾ ਕਿ ਅਹ, ਚਾਂਦੀ ਲੈ ਕੇ ਚੋਰ ਫਰਾਰ ਹੋ ਗਿਆ। ਜੇਕਰ ਗੱਲ ਕਰੀਏ ਵਿੱਚ ਹੀ ਸੋਨਾ ਗਹਿਣੇ ਆਲ, ਜੇਕਰ ਗੱਲ ਕਰੀਏ ਪੰਜਾਹ ਸੱਠ ਲੱਖ ਦੇ ਕਰੀਬ ਤਾਂ ਨੁਕਸਾਨ ਹੋਇਆ ਹੀ ਹੋਇਆ ਜੀ।
ਜੀ ਤੇ ਅ, ਪੁਲਿਸ CCTV ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਪਤਾ ਲੱਗਿਆ ਕਿ ਆਖਿਰਕਾਰ ਇਹ ਜਿਹੜੇ ਵਿਅਕਤੀ ਸੀ ਕਿਹੜੇ ਸੀ, ਕਿੱਥੇ ਸੀਗੇ ਤੇ ਪੁਲਿਸ ਦਾ ਕੀ ਕਹਿਣਾ ਇਸ ਪੂਰੇ ਮਾਮਲੇ ਲੈ ਕੇ?
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਇਸ ਮਾਮਲੇ ਵਿੱਚ ਪੁਲਿਸ ਦੇ ਜਦ ਇਸ ਮਾਮਲਾ ਧਿਆਨ ਵਿੱਚ ਆਇਆ, ਜਦੋਂ ਮੰਦਰ ਕਮੇਟੀ ਨੇ ਇਸ ਅ, ਅ, ਬਾਬਤ ਜਿਹੜੀ ਗੱਲਬਾਤ ਕੀਤੀ ਹੈ, ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ CCTV ਆਧਾਰ ਤੇ ਅ, ਜਿਹੜੇ ਹੈਗੇ ਨੇ ਚੋਰ ਹੈਗੇ, ਉਹਨਾਂ ਦੀ ਪਛਾਣ ਕਰਕੇ ਕਾਰਵਾਈ ਕੀਤੀ ਜਾਵੇਗੀ।
ਤੇ ਜਾਣਕਾਰੀ ਲਈ ਧੰਨਵਾਦ ਲਖਵਿੰਦਰ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਹੈ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਲੁਧਿਆਣਾ ਦੇ ਜਿਹੜੇ ਬੀਆਰਐਸ ਨਗਰ ਦੇ ਵਿੱਚ ਸਥਿਤ ਇੱਕ ਪ੍ਰਾਚੀਨ ਸ਼ਿਵ ਮ- ਸ਼ਿਵ ਸ਼ੀਤਲਾ ਮੰਦਿਰ ਦੇ ਵਿੱਚ ਵੱਡੀ ਚੋਰੀ ਹੋਈ ਹੈ। ਸ਼ਿਵਲਿੰਗ ਤੋਂ ਚਾਂਦੀ ਅਤੇ ਸ਼ੀਤਲਾ ਮਾਤਾ ਮ, ਜਿਹੜੇ ਨੇ ਉਹਨਾਂ ਤੋਂ ਛੱਤਰ ਦੀ ਚੋਰੀ ਹੋਈ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਤੀਹ ਤੋਂ ਪੈਂਤੀ ਲੱਖ ਅ, ਜਿਹੜੇ ਤੀਹ ਤੋਂ ਪੈਂਤੀ ਜਿਹੜੇ ਨੇ ਕਿਲੋ ਸੋਨਾ ਚ- ਤੇ ਚਾਂਦੀ ਜਿਹੜੇ ਨੇ ਲੈ ਕੇ ਫਰਾਰ ਹੋ ਗਏ ਨੇ, ਜਿਸ ਦੇ CCTV ਤਸਵੀਰਾਂ ਸਾਹਮਣੇ ਨੇ। CCTV ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿਵੇਂ ਜਿਹੜੇ ਨੇ ਦੋ ਵਿਅਕਤੀ ਆਉਂਦੇ ਨੇ, ਜਿਸ ਦੇ ਵਿੱਚ ਇੱਕ ਵਿਅਕਤੀ ਜਿਹੜਾ ਹੈ ਮੰਦਿਰ ਦੇ ਅੰਦਰ ਦਾਖਲ ਹੁੰਦਾ ਹੈ, ਤਾਲਾ ਤੋੜ ਕੇ ਜਿਹੜੇ ਨੇ ਜਿੰਨੇ ਵੀ ਸੋਨਾ ਤੇ ਚਾਂਦੀ ਮਾਤਾ ਤੇ ਸ਼ਿਵ ਜੀ ਤੇ ਚੜਾਏ ਹੁੰਦੇ ਨੇ ਉਹ ਲੈ ਕੇ ਫਰਾਰ ਹੋ ਜਾਂਦੇ ਨੇ, ਜਿਸ ਦੇ ਵਿੱਚ CCTV 'ਚ ਕਿਹਾ ਜਾ ਰਿਹਾ ਹੈ। ਉਸ ਦੇ ਨਾਲ ਹੀ ਪੂਰਾ ਅ, ਇਸ ਘਟਨਾ ਨੂੰ ਲੈ ਕੇ ਜਿਹੜੇ ਪੁਜਾਰੀ ਨੇ ਉਹਨਾਂ ਵੱਲੋਂ ਕਿਹਾ ਗਿਆ ਕਿ ਮਾਤਾ ਮੰਦਿਰ ਦੇ ਵਿੱਚ ਪੰਜਾਹ ਤੋਂ ਸੱਠ ਲੱਖ ਦੀ ਪੂਰੀ ਚੋਰੀ ਹੋਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਮੰਦਿਰ ਦਾ ਇਤਿਹਾਸ ਕਾਫੀ ਅ, ਪੁਰਾਣਾ ਹੈ। ਦੱਸਿਆ ਜਾ ਇਸ ਤੋਂ ਬਾਅਦ ਇਸ ਮੰਦਿਰ ਦੇ ਵਿੱਚ ਚੋਰੀ ਹੋਈ ਹੈ। ਮੌਕੇ ਤੇ ਪੁਲਿਸ ਮੁਲਾਜ਼ਮ ਜਿਹੜੇ ਨੇ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਪ- ਪੜ- ਪੁੱਛ ਪੜਤਾਲ ਜਿਹੜੀ ਹੈ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ CCTV ਕੈਮਰੇ ਜਿਹੜੇ ਨੇ ਉਹ ਵੀ ਖੰਗਾਲੇ ਜਾ ਰਹੇ ਨੇ, ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਆਖਿਰ ਇਹ ਦੋ ਨੌਜਵਾਨ ਜਿਹੜੇ ਨੇ ਕਿੱਥੋਂ ਆਏ ਸੀ ਤੇ ਅ, ਕਿੱਥੇ ਕਿਉਂ ਚੋਰੀ ਕੀਤੀ ਗਈ ਹੈ। ਤੇ ਮੰਦਿਰ ਦੇ ਉੱਤਰ ਕਿਹਾ ਜਾ ਰਿਹਾ ਹੈ ਕਿ ਮੰਦਿਰ ਦੇ ਉੱਤੇ ਜਿਹੜੇ ਨੇ ਚ- ਤਸਵੀਰਾਂ ਦੇਖ ਸਕਦੇ ਹੋ ਕਿਵੇਂ ਜਿਹੜੇ ਨੇ ਕਿਹਾ ਰਿਹਾ ਮੰਦਿਰ ਦੇ ਅੰਦਰ ਸ਼ੂਜ਼ ਲੈ ਕੇ ਉਹ ਜਿਹੜੇ ਨੇ ਅੰਦਰ ਦਾਖਲ ਹੁੰਦੇ ਨੇ ਤੇ ਕਈ ਜਿਹੜੇ ਨੇ ਮੰਦਿਰ ਦੇ- ਦੇ ਜਿਹੜੇ ਅ, ਮੂਰਤੀਆਂ ਨੇ ਉਹ ਵੀ ਖੰਡਿਤ ਕੀਤੀਆਂ ਗਈਆਂ ਨੇ, ਜਿਸ ਦੇ ਅ, ਵਿੱਚ ਅ, ਸੋਨਾ ਤੇ ਚਾਂਦੀ ਜਿਹੜੇ ਨੇ ਕਿਹਾ ਜਾ ਰਿਹਾ ਕਿ ਸੱਤਰ ਪੰਜਾਹ ਤੋਂ ਸੱਠ ਲੱਖ ਜਿਹੜੇ ਨੇ ਉਹ ਲੈ ਕੇ ਫਰਾਰ ਹੋਏ ਨੇ। ਤਸਵੀਰਾਂ ਜਿਹੜੀਆਂ ਨੇ CCTV ਕੈਮਰੇ ਜਿਹੜੀ ਹੈ ਜਿਹੜੀ ਫੁਟੇਜ ਜਿਹੜੀ ਹੈ ਉਹ ਵੀ ਸਾਹਮਣੇ ਆਈ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿਵੇਂ ਦੋ ਬਾਈਕ ਸਵਾਰ ਜਿਹੜੇ ਨੇ ਮੰਦਿਰ ਦੇ ਅੰਦਰ ਦਾਖਲ ਹੁੰਦੇ ਨੇ, ਚੋਰੀ ਕਰਨ ਤੋਂ ਬਾਅਦ ਬਾਈਕ ਤੇ ਫਰਾਰ ਹੋ ਜਾਂਦੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਪੁਲਿਸ ਮੁਲਾਜ਼ਮ ਪਹੁੰਚੇ ਹੋਏ ਨੇ। ਇਸ ਪੂਰੇ ਮਾਮਲੇ ਨੂੰ ਲੈ ਕੇ ਮੰਦਿਰ ਪਰਿਸਰ ਦੇ ਤੇ ਪੁਲਿਸ ਮੁਲਾਜ਼ਮ ਦਾ ਕੀ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
तकरीबन रात के डेढ़ बजे जो कैमरे में आया, कैमरे लगे हुए मंदिर में, डेढ़ बजे के करीब दो बंदे नकाबपोश बंदे थे, पूरा मुंह ढका हुआ था और हाथ में रॉड थी। जो पिछला गेट है वो गेट का ताला तोड़ करके अंदर बढ़े और शीतला माता की पिंडी के ऊपर तकरीबन उन्नीस किलो चांदी का कवर चढ़ा हुआ था, कलश चढ़ा हुआ था, वो ले गए तोड़ के, कटर से काट के।
ठीक है।
और उन अ, शिवलिंग के ऊपर अ, चांदी का पत्थर चढ़ा हुआ था पूरा और अ, शिव जी के, गणेश जी के, कार्तिकेय जी के और माता पार्वती जी के चांदी के मुकुट बन लगे हुए थे, वो ले गए। और अ, माता जी की, दुर्गा जी की सोने की नथ थी, तकरीबन एक डेढ़ तोले की होगी, वो ले गए।
अच्छा, ये अ, कितना नुकसान कितने का है ये ऑल ओवर देखा जाए कितना नुकसान?
ऑल ओवर पचास साठ लाख का तो होगा जी, पचास साठ, हाँ, आज के इसमें।
अच्छा, CCTV में कुछ है?
हाँ, सारा सारा आया है, सब कुछ आया है। हाँ, पुलिस ले गई है CCTV की सारी रिपोर्ट, जांच कर रही है।
जांच कर रही है पुलिस?
ਸੁਬਾਹ ਸਾਢੇ ਪ- ਪੰਜ ਵਜੇ, ਪੰਜ ਵਜੇ ਪੰਦਰਾਂ ਜੀ ਉੱਠੇ ਆ, ਉਦੋਂ ਉਹਨਾਂ ਨੇ ਦੇਖਿਆ ਵੀ ਮੰਦਰ ਦੇ ਗੇਟ ਖੁੱਲ੍ਹੇ ਹੋਏ ਸੀਗੇ ਅਤੇ ਸਾਰੇ ਦਰਬਾਰ ਚੈੱਕ ਕੀਤੇ, ਉੱਥੇ ਚੋਰੀ ਹੋਈ ਹੋਈ ਸੀਗੀ। ਸਾਰੇ ਜਿੰਨੇ ਮੁਕਟ ਹੈਗੇ ਸੀਗੇ ਚਾਂਦੀ ਦੇ, ਸਾਰੇ ਮੁਕਟ ਉਤਾਰ ਲਏ ਗਏ ਅਤੇ ਉੱਪਰ ਸ਼ੀਤਲਾ ਮਾਤਾ ਜੀ ਦੀ ਪਿੰਡੀ ਦੇ ਉੱਪਰ ਜਿੰਨੀ ਚਾਂਦੀ ਚੜ੍ਹੀ ਹੋਈ ਸੀਗੀ, ਉਹਦੇ 'ਤੇ ਬਹੁਤ ਜ਼ਿਆਦਾ ਚਾਂਦੀ ਚੜ੍ਹਦੀ ਹੈ, ਉਹਦੇ ਉੱਪਰ ਸ਼ੂਜ਼ ਲੈ ਕੇ ਚੜ੍ਹ ਕੇ ਉਹਨਾਂ ਨੇ ਮਤਲਬ ਕਿ ਇੰਨੀ ਨਾਲੇ ਤਾਂ ਬੇਅਦਬੀ ਕੀਤੀ ਅਤੇ ਨਾਲੇ ਜਿੰਨੀ ਚਾਂਦੀ ਸੀਗੀ ਚਾਂਦੀ ਦੀ ਸਾਰੇ ਦੇ ਸਾਰੇ ਲਾ ਲਏ। ਸ਼ਿਵਾਲਿਆਂ ਦੇ ਉੱਪਰ ਜਿੰਨ ਜਿਹੜਾ ਚਾਂਦੀ ਚੜ੍ਹੀ ਹੋਈ ਸੀਗੀ, ਸ਼ਿਵਾਲਿਆਂ ਨੂੰ ਨਾਲੇ ਤਾਂ ਖੰਡਿਤ ਕੀਤਾ ਗਿਆ, ਨਾਲੇ ਉਹਦੇ ਉੱਪਰੋਂ ਸਾਰੀ ਦੀ ਸਾਰੀ ਚਾਂਦੀ ਉਤਾਰੀ।
ਅੱਛਾ, ਕਿੰਨੇ ਦਾ ਨੁਕਸਾਨ ਕਿੰਨੇ ਦਾ ਹੋਇਆ ਟੋਟਲ?
ਹਾਂਜੀ।
ਨੁਕਸਾਨ ਨੁਕਸਾਨ ਕਿੰਨਾ ਦਾ ਹੋਇਆ?
ਨੁਕਸਾਨ ਚਾਲੀ ਪੰਜਾਹ ਲੱਖ।
ਚਾਲੀ ਪੰਜਾਹ ਲੱਖ ਦਾ। ਅੱਛਾ, ਇਹ ਕਿਹੋ ਦੀ ਗੱਲ ਹੈ ਜੀ?
ਇਹ ਰਾਤ ਦੀ ਗੱਲ ਹੈ।
ਅੱਛਾ, CCTV ਵਿੱਚ ਪਤਾ ਲੱਗਿਆ ਕਿ ਕੌਣ ਸੀ?
ਹਾਂਜੀ, CCTV ਵਿੱਚ ਦੋ ਬੰਦੇ ਨਜ਼ਰ ਆਏ ਆ।
ਅੱਛਾ ਜੀ।
ਉਹ ਐ ਛੋਟੇ ਗੇਟ ਦੇ ਵਿੱਚੋਂ ਅੰਦਰ ਵੜੇ ਆ ਤਾਂ ਵੱਡੇ ਗੇਟ ਦੇ ਵਿੱਚੋਂ ਉਹਨਾਂ ਨੇ ਬਾਹਰ ਲੈ ਕੇ ਗਏ ਆ।
ਅੱਛਾ ਜੀ।
ਇੱਕ ਬੋਰੀ ਉਹ ਲੈ ਕੇ ਆਏ ਸੀਗੇ ਨਾਲ, ਇੱਕ ਬੋਰੀ ਉਹਨਾਂ ਨੇ ਇੱਥੇ ਡੂਮਿਆਂ ਵਾਲੀ ਖਾਲੀ ਕਰਕੇ ਉਹਦੇ 'ਚ ਸਮਾਨ ਭਰ ਕੇ ਲੈ ਕੇ ਗਏ। ਮੋਟਰਸਾਈਕਲ 'ਤੇ ਆਏ ਸੀ ਦੋ ਜਣੇ।
ਠੀਕ ਹੈ ਜੀ।
ਉਹ ਬਾਹਰੋਂ ਸਾਹਮਣੇ ਐਸ ਲਾਈਨ 'ਚੋਂ ਆਏ ਆ, ਉੱਪਰੋਂ ਦੀ ਪਾਰਕ 'ਚੋਂ ਘੁੰਮ ਕੇ ਤੇ ਇੱਧਰ ਆ ਕੇ ਤੇ ਐਸ ਗੇਟ 'ਚੋਂ ਅੰਦਰ ਆ ਕੇ ਇੱਧਰੋਂ ਦੀ ਬਾਹਰ।
ਅੱਛਾ, ਹੁਣ ਪੁਲਿਸ ਨਾਲ ਗੱਲਬਾਤ ਕੀਤੀ ਪੁਲਿਸ ਨੇ?
ਹਾਂਜੀ ਹਾਂਜੀ, ਪੁਲਿਸ ਵਾਲੇ ਆਏ ਸੀ ਸਾਰੇ ਜਣੇ।
ਕੀ ਕਹਿੰਦੇ?
ਉਹ ਸਾਰੇ ਆਦਾ ਮੌਕਾ ਦੇਖ ਗਏ ਆ ਤੇ ਉਹ ਡੀ ਵੀ ਆਰ ਨਾਲ ਲੈ ਗਏ ਆ ਕੈਮਰਿਆਂ ਦਾ।
ਠੀਕ ਹੈ।
ਬਾਕੀ ਉਹ ਦੇਖਣਗੇ ਕੀ ਕਰਨਾ, ਕੁਛ ਬਾਕੀ ਕਿਸੇ ਦਾ ਕੁਛ ਨਹੀਂ ਪਤਾ ਕਿੰਨੇ ਕੀਤੀ ਹੈ ਕਿ।
ਅੱਛ- ਅੱਛਾ, ਇਹ ਏਰੀਆ ਵਿੱਚ ਇੱਦਾਂ ਦੀ ਅ, ਪਹਿਲਾਂ ਵੀ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ ਚੋਰੀ ਏਰੀਆ ਵਿੱਚ ਪਹਿਲਾਂ ਵੀ ਇੱਦਾਂ ਦੀ ਵਾਰਦਾਤਾਂ ਹੁੰਦੀਆਂ ਚੋਰੀ ਦੀਆਂ?
ਹਾਂਜੀ। ਛੋਟੀਆਂ ਮੋਟੀਆਂ ਤਾਂ ਜਿਵੇਂ ਨਸ਼ੇੜੀ ਲੋਕ ਆ, ਉਹ ਤਾਂ ਕਰਦੇ ਰਹਿੰਦੇ, ਲੇਕਿਨ ਇਹ ਵੱਡੀ ਵਾਰਦਾਤ ਹੈ, ਇੰਨੀ ਵੱਡੀ ਵਾਰਦਾਤ ਨਹੀਂ ਸੀ।
ਇਹ ਸਾਡੇ ਕੋਲ ਇੰਟੀਮੇਸ਼ਨ ਆਈ ਹੈਗੀ ਹੈ ਜੀ ਕਿ ਮੰਦਿਰ ਦੇ ਵਿੱਚ ਕੱਲ੍ਹ ਰਾਤ ਦੋ ਅਣਜਾਣ ਬੰਦੇ ਵੱਲੋਂ ਜਿਹੜੀ ਹੈਗੀ ਹੈ ਚੋਰੀ ਕੀਤੀ ਗਈ ਹੈ। ਉੱਥੇ silver ਔਰਨਾਮੈਂਟ ਸੀਗੇ ਜਿਨ੍ਹਾਂ ਦੀ ਚੋਰੀ ਕੀਤੀ ਗਈ ਹੈ ਜੀ। ਸੋ ਆਪਾਂ ਮੰਦਿਰ ਕਮੇਟੀ ਦੇ ਬਿਆਨਾਂ ਦੇ ਉੱਤੇ ਐਫ ਆਈ ਆਰ ਦਰਜ ਕਰ ਦਿੱਤੀ ਹੈਗੀ, ਜਾਂਚ ਕੀਤੀ ਜਾ ਰਹੀ ਹੈ।
ਸਰ, ਮੰਦਿਰ ਦਾ ਕੀ ਨਾਮ ਆ ਤੇ ਕਿੰਨੇ ਕੁ ਦੀ ਚੋਰੀ ਹੋਈ ਹੈ?
ਕੋਈ ਕਹਿੰਦੇ
ਇਹ ਸ਼ੀਤਲਾ ਮਾਤਾ ਮਾਤਾ ਮੰਦਿਰ ਹੈਗਾ ਜੀ, ਦੋ ਬੰਦਿਆਂ ਵੱਲੋਂ ਚੋਰੀ ਕੀਤੀ ਗਈ ਹੈ ਜੀ।
ਕੋਈ CCTV ਵਗੈਰਾ?
ਹਾਂਜੀ, CCTV footage ਵਗੈਰਾ ਆਪਾਂ ਜਿਹੜੇ ਹੈਗੇ ਚੈੱਕ ਕਰ ਰਹੇ ਹਾਂ ਜੀ।
ਕਿੰਨੀ ਚਾਂਦੀ ਚੋਰੀ ਹੋਈ ਹੈ?
ਇਹ ਅਜੇ ਉਹ ਸਾਨੂੰ ਦੱਸਣਗੇ ਜੀ ਲਗਾ ਕੇ ਆਪਣਾ। ਫਿਲਹਾਲ ਜੋ ਉਹਨਾਂ ਨੇ ਪ੍ਰੀਲਿਮਿਨਰੀ ਸਾਨੂੰ ਦੱਸਿਆ, ਉਹਦੇ ਉੱਤੇ ਆਪਾਂ ਐਫ ਆਈ ਆਰ ਦਰਜ ਕਰ ਦਿੱਤੀ ਹੈ ਜੀ।
ਕੋਈ।
CCTV ਦੇ ਵਿੱਚ ਆਏ?
ਹਾਂਜੀ, ਉਹ ਕਰ ਰਹੇ ਹਾਂ ਜੀ CCTV.
ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ ਪ੍ਰਾਚੀਨ ਸ਼ਿਵ ਸ਼ੀਤਲਾ ਮੰਦਿਰ ਦੇ ਵਿੱਚ ਵੱਡੀ ਚੋਰੀ ਹੋਈ ਹੈ। ਚੋਰਾਂ ਦੋ ਚੋਰ ਜਿਹੜੇ ਨੇ ਮੰਦਿਰ ਦੇ ਅੰਦਰ ਦਾਖਲ ਹੁੰਦੇ ਨੇ ਤੇ ਤੀਹ ਤੋਂ ਪੈਂਤੀ ਕਿਲੋ ਜਿਹੜਾ ਹੈ ਚਾਂਦੀ ਲੈ ਕੇ ਫਰਾਰ ਹੋ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਪੰਜਾਹ ਤੋਂ ਵੱਧ ਲੱਖ ਦੀ ਜਿਹੜੀ ਹੈ ਚੋਰੀ ਹੋਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, CCTV ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਦੋ ਚੋਰ ਜਿਹੜੇ ਨੇ ਮੰਦਿਰ ਦੇ ਅੰਦਰ ਜਿਹੜੇ ਨੇ ਲੁਧਿਆਣਾ ਦੇ ਪ੍ਰਾਚੀਨ ਸ਼ੀਤਲਾ ਮੰਦਿਰ ਦੇ ਵਿੱਚ ਦਾਖਲ ਹੁੰਦੇ ਨੇ, ਜਿਸ ਤੋਂ ਬਾਅਦ ਮੰਦਿਰ ਦੇ ਅੰਦਰ ਜਿੰਨੇ ਚਾਂਦੀ ਦੇ ਛੱਤਰ ਜਾਂ ਫਿਰ ਸ਼ਿਵ ਜੀ ਦੇ ਚੜੇ ਹੁੰਦੇ ਨੇ, ਉਹਨਾਂ ਸਭ ਕੁਝ ਲੈ ਕੇ ਫਰਾਰ ਹੋ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਤੀਹ ਤੋਂ ਪੈਂਤੀ ਕਿਲੋ ਚਾਂਦੀ ਜਿਹੜੇ ਨੇ ਲੈ ਕੇ ਫਰਾਰ ਹੋਏ ਨੇ। ਪੰਜਾਹ ਲੱਖ ਤੱਕ ਦੀ ਜਿਹੜੀ ਹੈ ਚੋਰੀ ਹੋਈ ਹੈ। ਤਾਂ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਿਹੜੇ ਨੇ ਲੁਧਿਆਣਾ ਤੋਂ ਲਖਵਿੰਦਰ ਜੁੜ ਚੁੱਕੇ ਨੇ। ਜੀ ਲਖਵਿੰਦਰ, ਲੁਧਿਆਣਾ ਦੇ ਵਿੱਚ ਪ੍ਰਾਚੀਨ ਸ਼ੀਤਲਾ ਮੰਦਿਰ ਦੇ ਵਿੱਚ ਚੋਰੀ ਹੋਈ ਹੈ।
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਇਹ ਲੁਧਿਆਣਾ ਦੇ ਬੀਆਰਐਸ ਨਗਰ ਦੇ ਵਿੱਚ ਇਤਿਹਾਸਿਕ ਜਿਹੜਾ ਮੰਦਿਰ ਆ, ਪ੍ਰਾਚੀਨ ਮੰਦਿਰ ਹੈ ਸ਼ੀਤਲਾ ਮਾਤਾ ਮੰਦਿਰ, ਜਿੱਥੇ ਕਿ ਦੇਰ ਰਾਤ ਡੇਢ ਵਜੇ ਦੇ ਕਰੀਬ ਜਿਹੜੀ ਚੋਰੀ ਹੁੰਦੀ ਹੈ।
ਜੀ
CCTV ਤਸਵੀਰਾਂ ਤੇ ਦੇਖ ਸਕਦੇ ਕਿਸ ਤਰ੍ਹਾਂ ਚੋਰ ਜਿਹੜੇ ਬਾਈਕ ਸਵਾਰ ਹੁੰਦੇ ਨੇ, ਤਿੰਨ ਜਣੇ ਹੁੰਦੇ ਨੇ, ਇੱਕ ਇੱਕ ਜਣਾ ਬਾਹਰ ਖੜਦਾ ਤੇ ਦੋ ਜਣੇ ਅੰਦਰ ਮੰਦਿਰ ਦੇ ਅੰਦਰ ਐਂਟਰ ਹੁੰਦੇ ਨੇ। ਤੇ ਮੰਦਿਰ ਜਦੋਂ ਐਂਟਰ ਹੁੰਦੇ ਨੇ, ਉਹਨਾਂ ਦੇ ਹੱਥ 'ਚ ਕਟਰ ਵੀ ਹੁੰਦਾ ਵਾ। ਉਸ ਤੋਂ ਜਦੋਂ ਮੰਦਿਰ ਵਿੱਚ ਜਾ ਕੇ ਸੋਨਾ ਚਾਂਦੀ ਤੇ ਜਿਹੜੇ ਮਾਤਾ ਦੇ ਛਤਰ ਜਿਹੜਾ ਨਾ ਉਹ ਵੀ ਲੈ ਕੇ ਜਿਹੜੇ ਫਰਾਰ ਹੋ ਜਾਂਦੇ ਆ।
ਜੀ
ਜੀ
ਜੀ ਤਾਂ ਕਿੰਨੇ ਕੀ ਦੀ ਚੋਰੀ ਹੋਈ ਹੈ?
ਇਹ ਬਿਲਕੁਲ, ਤੁਹਾਨੂੰ ਦੱਸ ਦਈਏ, ਦੱਸਣ ਦੇ ਜੇ ਅਸੀਂ ਪੰਡਾ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਸੀ, ਉਹਨਾਂ ਨੇ ਦੱਸਿਆ ਕਿ ਪੰਜਾਹ ਸੱਠ ਲੱਖ ਦਾ ਜਿਹੜਾ ਨੁਕਸਾਨ ਹੋਇਆ। ਜੇਕਰ ਚਾਂਦੀ ਦੀ ਗੱਲ ਕਰੀਏ, ਤੀਹ ਪੈਂਤੀ ਕਿਲੋ ਦੇ ਕਰੀਬ ਜਿਹੜਾ ਕਿ ਚਾਂਦੀ ਲੈ ਕੇ ਚੋਰ ਫਰਾਰ ਹੋ ਗਿਆ। ਜੇਕਰ ਗੱਲ ਕਰੀਏ ਵਿੱਚ ਹੀ ਸੋਨਾ ਗਹਿਣੇ ਆਲ, ਜੇਕਰ ਗੱਲ ਕਰੀਏ ਪੰਜਾਹ ਸੱਠ ਲੱਖ ਦੇ ਕਰੀਬ ਤਾਂ ਨੁਕਸਾਨ ਹੋਇਆ ਹੀ ਹੋਇਆ।
ਜੀ
ਜੀ
ਤੇ ਪੁਲਿਸ CCTV ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਪਤਾ ਲੱਗਿਆ ਕਿ ਆਖਿਰਕਾਰ ਇਹ ਜਿਹੜੇ ਵਿਅਕਤੀ ਸੀ ਕਿਹੜੇ ਸੀ, ਕਿੱਥੇ ਸੀਗੇ ਤੇ ਪੁਲਿਸ ਦਾ ਕੀ ਕਹਿਣਾ ਇਸ ਪੂਰੇ ਮਾਮਲੇ ਲੈ ਕੇ?
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਇਸ ਮਾਮਲੇ ਵਿੱਚ ਪੁਲਿਸ ਦੇ ਜਦ ਇਸ ਮਾਮਲਾ ਧਿਆਨ ਵਿੱਚ ਆਇਆ, ਜਦੋਂ ਮੰਦਰ ਕਮੇਟੀ ਨੇ ਇਸ ਬਾਬਤ ਜਿਹੜੀ ਗੱਲਬਾਤ ਕੀਤੀ ਹੈ, ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ CCTV ਆਧਾਰ ਤੇ ਜਿਹੜੇ ਹੈਗੇ ਨੇ ਚੋਰ ਹੈਗੇ, ਉਹਨਾਂ ਦੀ ਪਛਾਣ ਕਰਕੇ ਕਾਰਵਾਈ ਕੀਤੀ ਜਾਵੇਗੀ।
ਤੇ ਜਾਣਕਾਰੀ ਲਈ ਧੰਨਵਾਦ ਲਖਵਿੰਦਰ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਹੈ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਲੁਧਿਆਣਾ ਦੇ ਜਿਹੜੇ ਬੀਆਰਐਸ ਨਗਰ ਦੇ ਵਿੱਚ ਸਥਿਤ ਇੱਕ ਪ੍ਰਾਚੀਨ ਸ਼ਿਵ ਸ਼ਿਵ ਸ਼ੀਤਲਾ ਮੰਦਿਰ ਦੇ ਵਿੱਚ ਵੱਡੀ ਚੋਰੀ ਹੋਈ ਹੈ। ਸ਼ਿਵਲਿੰਗ ਤੋਂ ਚਾਂਦੀ ਅਤੇ ਸ਼ੀਤਲਾ ਮਾਤਾ ਜਿਹੜੇ ਨੇ ਉਹਨਾਂ ਤੋਂ ਛੱਤਰ ਦੀ ਚੋਰੀ ਹੋਈ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਤੀਹ ਤੋਂ ਪੈਂਤੀ ਲੱਖ ਜਿਹੜੇ ਤੀਹ ਤੋਂ ਪੈਂਤੀ ਜਿਹੜੇ ਨੇ ਕਿਲੋ ਸੋਨਾ ਤੇ ਚਾਂਦੀ ਜਿਹੜੇ ਨੇ ਲੈ ਕੇ ਫਰਾਰ ਹੋ ਗਏ ਨੇ, ਜਿਸ ਦੇ CCTV ਤਸਵੀਰਾਂ ਸਾਹਮਣੇ ਨੇ। CCTV ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿਵੇਂ ਜਿਹੜੇ ਨੇ ਦੋ ਵਿਅਕਤੀ ਆਉਂਦੇ ਨੇ, ਜਿਸ ਦੇ ਵਿੱਚ ਇੱਕ ਵਿਅਕਤੀ ਜਿਹੜਾ ਹੈ ਮੰਦਿਰ ਦੇ ਅੰਦਰ ਦਾਖਲ ਹੁੰਦਾ ਹੈ, ਤਾਲਾ ਤੋੜ ਕੇ ਜਿਹੜੇ ਨੇ ਜਿੰਨੇ ਵੀ ਸੋਨਾ ਤੇ ਚਾਂਦੀ ਮਾਤਾ ਤੇ ਸ਼ਿਵ ਜੀ ਤੇ ਚੜਾਏ ਹੁੰਦੇ ਨੇ ਉਹ ਲੈ ਕੇ ਫਰਾਰ ਹੋ ਜਾਂਦੇ ਨੇ, ਜਿਸ ਦੇ ਵਿੱਚ CCTV 'ਚ ਕਿਹਾ ਜਾ ਰਿਹਾ ਹੈ। ਉਸ ਦੇ ਨਾਲ ਹੀ ਪੂਰਾ ਇਸ ਘਟਨਾ ਨੂੰ ਲੈ ਕੇ ਜਿਹੜੇ ਪੁਜਾਰੀ ਨੇ ਉਹਨਾਂ ਵੱਲੋਂ ਕਿਹਾ ਗਿਆ ਕਿ ਮਾਤਾ ਮੰਦਿਰ ਦੇ ਵਿੱਚ ਪੰਜਾਹ ਤੋਂ ਸੱਠ ਲੱਖ ਦੀ ਪੂਰੀ ਚੋਰੀ ਹੋਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਮੰਦਿਰ ਦਾ ਇਤਿਹਾਸ ਕਾਫੀ ਪੁਰਾਣਾ ਹੈ। ਦੱਸਿਆ ਜਾ ਇਸ ਤੋਂ ਬਾਅਦ ਇਸ ਮੰਦਿਰ ਦੇ ਵਿੱਚ ਚੋਰੀ ਹੋਈ ਹੈ। ਮੌਕੇ ਤੇ ਪੁਲਿਸ ਮੁਲਾਜ਼ਮ ਜਿਹੜੇ ਨੇ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਪੁੱਛ ਪੜਤਾਲ ਜਿਹੜੀ ਹੈ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ CCTV ਕੈਮਰੇ ਜਿਹੜੇ ਨੇ ਉਹ ਵੀ ਖੰਗਾਲੇ ਜਾ ਰਹੇ ਨੇ, ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਆਖਿਰ ਇਹ ਦੋ ਨੌਜਵਾਨ ਜਿਹੜੇ ਨੇ ਕਿੱਥੋਂ ਆਏ ਸੀ ਤੇ ਕਿੱਥੇ ਕਿਉਂ ਚੋਰੀ ਕੀਤੀ ਗਈ ਹੈ ਤੇ ਮੰਦਿਰ ਦੇ ਉੱਤਰ ਕਿਹਾ ਜਾ ਰਿਹਾ ਕਿ ਮੰਦਿਰ ਦੇ ਉੱਤੇ ਜਿਹੜੇ ਨੇ, ਤਸਵੀਰਾਂ ਦੇਖ ਸਕਦੇ ਹੋ ਕਿਵੇਂ ਜਿਹੜੇ ਨੇ ਕਿਹਾ ਰਿਹਾ ਮੰਦਿਰ ਦੇ ਅੰਦਰ ਸ਼ੂਜ਼ ਲੈ ਕੇ ਜਿਹੜੇ ਨੇ ਅੰਦਰ ਦਾਖਲ ਹੁੰਦੇ ਨੇ ਤੇ ਕਈ ਜਿਹੜੇ ਨੇ ਮੰਦਿਰ ਦੇ ਜਿਹੜੇ ਮੂਰਤੀਆਂ ਨੇ ਉਹ ਵੀ ਖੰਡਿਤ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਸੋਨਾ ਤੇ ਚਾਂਦੀ ਜਿਹੜੇ ਨੇ ਕਿਹਾ ਜਾ ਰਿਹਾ ਕਿ ਸੱਤਰ ਪੰਜਾਹ ਤੋਂ ਸੱਠ ਲੱਖ ਜਿਹੜੇ ਨੇ ਉਹ ਲੈ ਕੇ ਫਰਾਰ ਹੋਏ ਨੇ। ਤਸਵੀਰਾਂ ਜਿਹੜੀਆਂ ਨੇ CCTV ਕੈਮਰੇ ਜਿਹੜੀ ਹੈ, ਜਿਹੜੀ ਫੁਟੇਜ ਜਿਹੜੀ ਹੈ ਉਹ ਵੀ ਸਾਹਮਣੇ ਆਈ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿਵੇਂ ਦੋ ਬਾਈਕ ਸਵਾਰ ਜਿਹੜੇ ਨੇ ਮੰਦਿਰ ਦੇ ਅੰਦਰ ਦਾਖਲ ਹੁੰਦੇ ਨੇ, ਚੋਰੀ ਕਰਨ ਤੋਂ ਬਾਅਦ ਬਾਈਕ ਤੇ ਫਰਾਰ ਹੋ ਜਾਂਦੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਪੁਲਿਸ ਮੁਲਾਜ਼ਮ ਪਹੁੰਚੇ ਹੋਏ ਨੇ। ਇਸ ਪੂਰੇ ਮਾਮਲੇ ਨੂੰ ਲੈ ਕੇ ਮੰਦਿਰ ਪਰਿਸਰ ਦੇ ਤੇ ਪੁਲਿਸ ਮੁਲਾਜ਼ਮ ਦਾ ਕੀ ਕਹਿਣਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
तकरीबन रात के डेढ़ बजे जो कैमरे में आया, कैमरे लगे हुए मंदिर में, डेढ़ बजे के करीब दो बंदे नकाबपोश बंदे थे, पूरा मुंह ढका हुआ था और हाथ में रॉड थी। जो पिछला गेट है वो गेट का ताला तोड़ करके अंदर बढ़े और शीतला माता की पिंडी के ऊपर तकरीबन उन्नीस किलो चांदी का कवर चढ़ा हुआ था, कलश चढ़ा हुआ था, वो ले गए तोड़ के, कटर से काट के।
ओ, ठीक है।
और उन शिवलिंग के ऊपर चांदी का पत्थर चढ़ा हुआ था पूरा, और शिव जी के, गणेश जी के, कार्तिकेय जी के और माता पार्वती जी के चांदी के मुकुट बन लगे हुए थे, वो ले गए। और माता जी की, दुर्गा जी की सोने की नथ थी, तकरीबन एक डेढ़ तोले की होगी, वो ले गए।
अच्छा, ये क- कितना नुकसान कितने का है ये ऑल ओवर देखा जाए कितना नुकसान?
ऑल ओवर पचास साठ लाख का तो होगा जी, पचास साठ, हाँ आज की इसमें हाँ, सारा सारा आया है, सब कुछ आया है।
अच्छा, CCTV में कुछ है?
हाँ, पुलिस ले गई है CCTV की सारी रिपोर्ट जांच कर रही है।
जांच कर रही है पुलिस?
ਸੁਬਾਹ ਸਾਢੇ ਪ- ਪੰਜ ਵਜੇ, ਪੰਜ ਵਜੇ ਪੰਦਰਾਂ ਜੀ ਉੱਠੇ ਆ, ਉਦੋਂ ਉਹਨਾਂ ਨੇ ਦੇਖਿਆ ਵੀ ਮੰਦਰ ਦੇ ਗੇਟ ਖੁੱਲ੍ਹੇ ਹੋਏ ਸੀਗੇ ਅਤੇ ਸਾਰੇ ਦਰਬਾਰ ਚੈੱਕ ਕੀਤੇ, ਉੱਥੇ ਚੋਰੀ ਹੋਈ ਹੋਈ ਸੀਗੀ। ਸਾਰੇ ਜਿੰਨੇ ਮੁਕਟ ਹੈਗੇ ਸੀਗੇ ਚਾਂਦੀ ਦੇ, ਸਾਰੇ ਮੁਕਟ ਉਤਾਰ ਲਏ ਗਏ ਅਤੇ ਉੱਪਰ ਸ਼ੀਤਲਾ ਮਾਤਾ ਜੀ ਦੀ ਪਿੰਡੀ ਦੇ ਉੱਪਰ ਜਿੰਨੀ ਚਾਂਦੀ ਚੜ੍ਹੀ ਹੋਈ ਸੀਗੀ, ਉਹਦੇ 'ਤੇ ਬਹੁਤ ਜ਼ਿਆਦਾ ਚਾਂਦੀ ਚੜ੍ਹਦੀ ਹੈ, ਉਹਦੇ ਉੱਪਰ ਸ਼ੂਜ਼ ਲੈ ਕੇ ਚੜ੍ਹ ਕੇ ਉਹਨਾਂ ਨੇ ਮਤਲਬ ਕਿ ਇੰਨੀ ਨਾਲੇ ਤਾਂ ਬੇਅਦਬੀ ਕੀਤੀ ਅਤੇ ਨਾਲੇ ਜਿੰਨੀ ਚਾਂਦੀ ਸੀਗੀ ਚਾਂਦੀ ਦੀ ਸਾਰੇ ਦੇ ਸਾਰੇ ਲਾ ਲਏ।
ਥੋੜਾ ਉੱਚੀ ਬੋਲੋ ਜੀ।
ਸ਼ਿਵਾਲਿਆਂ ਦੇ ਉੱਪਰ ਜਿੰਨ ਜਿਹੜਾ ਚਾਂਦੀ ਚੜ੍ਹੀ ਹੋਈ ਸੀਗੀ, ਸ਼ਿਵਾਲਿਆਂ ਨੂੰ ਨਾਲੇ ਤਾਂ ਖੰਡਿਤ ਕੀਤਾ ਗਿਆ, ਨਾਲੇ ਉਹਦੇ ਉੱਪਰੋਂ ਸਾਰੀ ਦੀ ਸਾਰੀ ਚਾਂਦੀ ਉਤਾਰੀ।
ਅੱਛਾ, ਕਿੰਨੇ ਦਾ ਨੁਕਸਾਨ ਕਿੰਨੇ ਦਾ ਹੋਇਆ ਟੋਟਲ?
ਹਾਂਜੀ,
ਨੁਕਸਾਨ ਨੁਕਸਾਨ ਕਿੰਨਾ ਦਾ ਹੋਇਆ?
ਨੁਕਸਾਨ ਚਾਲੀ ਪੰਜਾਹ ਲੱਖ।
ਚਾਲੀ ਪੰਜਾਹ ਲੱਖ ਦਾ। ਅੱਛਾ, ਇਹ ਕਿਦੋਂ ਦੀ ਗੱਲ ਹੈ ਜੀ?
ਇਹ ਰਾਤ ਦੀ ਗੱਲ ਹੈ।
ਅੱਛਾ, CCTV ਵਿੱਚ ਪਤਾ ਲੱਗਿਆ ਕਿ ਕੌਣ ਸੀ?
ਹਾਂਜੀ, CCTV ਵਿੱਚ ਦੋ ਬੰਦੇ ਨਜ਼ਰ ਆਏ ਆ।
ਅੱਛਾ ਜੀ।
ਉਹ ਐ ਛੋਟੇ ਗੇਟ ਦੇ ਵਿੱਚੋਂ ਅੰਦਰ ਵੜੇ ਆ ਤਾਂ ਵੱਡੇ ਗੇਟ ਦੇ ਵਿੱਚੋਂ ਉਹਨਾਂ ਨੇ ਬਾਹਰ ਲੈ ਕੇ ਗਏ ਆ।
ਅੱਛਾ ਜੀ।
ਇੱਕ ਬੋਰੀ ਉਹ ਲੈ ਕੇ ਆਏ ਸੀਗੇ ਨਾਲ, ਇੱਕ ਬੋਰੀ ਉਹਨਾਂ ਨੇ ਇੱਥੇ ਡੂਮਿਆਂ ਵਾਲੀ ਖਾਲੀ ਕਰਕੇ ਉਹਦੇ 'ਚ ਸਮਾਨ ਭਰ ਕੇ ਲੈ ਕੇ ਗਏ। ਮੋਟਰਸਾਈਕਲ 'ਤੇ ਆਏ ਸੀ ਦੋ ਜਣੇ,
ਠੀਕ ਹੈ ਜੀ।
ਉਹ ਬਾਹਰੋਂ ਸਾਹਮਣੇ ਇਸ ਲਾਈਨ 'ਚੋਂ ਆਏ ਆ।
ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ DainikSavera ਟੀਵੀ ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ ਪ੍ਰਾਚੀਨ ਸ਼ਿਵ ਸ਼ੀਤਲਾ ਮੰਦਿਰ ਦੇ ਵਿੱਚ ਵੱਡੀ ਚੋਰੀ ਹੋਈ ਹੈ। ਚੋਰਾਂ ਦੋ ਚੋਰ ਜਿਹੜੇ ਨੇ ਮੰਦਿਰ ਦੇ ਅੰਦਰ ਦਾਖਲ ਹੁੰਦੇ ਨੇ ਤੇ ਤੀਹ ਤੋਂ ਪੈਂਤੀ ਕਿਲੋ ਜਿਹੜਾ ਹੈ ਚਾਂਦੀ ਲੈ ਕੇ ਫਰਾਰ ਹੋ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਪੰਜਾਹ ਤੋਂ ਵੱਧ ਲੱਖ ਦੀ ਜਿਹੜੀ ਹੈ ਚੋਰੀ ਹੋਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, CCTV ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਦੋ ਚੋਰ ਜਿਹੜੇ ਨੇ ਮੰਦਿਰ ਦੇ ਅੰਦਰ ਜਿਹੜੇ ਨੇ ਲੁਧਿਆਣਾ ਦੇ ਪ੍ਰਾਚੀਨ ਸ਼ੀਤਲਾ ਮੰਦਿਰ ਦੇ ਵਿੱਚ ਦਾਖਲ ਹੁੰਦੇ ਨੇ, ਜਿਸ ਤੋਂ ਬਾਅਦ ਮੰਦਿਰ ਦੇ ਅੰਦਰ ਜਿੰਨੇ ਚਾਂਦੀ ਦੇ ਛੱਤਰ ਜਾਂ ਫਿਰ ਸ਼ਿਵ ਜੀ ਦੇ ਚੜੇ ਹੁੰਦੇ ਨੇ, ਉਹਨਾਂ ਸਭ ਕੁਝ ਲੈ ਕੇ ਫਰਾਰ ਹੋ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਤੀਹ ਤੋਂ ਪੈਂਤੀ ਕਿਲੋ ਚਾਂਦੀ ਜਿਹੜੇ ਨੇ ਲੈ ਕੇ ਫਰਾਰ ਹੋਏ ਨੇ, ਪੰਜਾਹ ਲੱਖ ਤੱਕ ਦੀ ਜਿਹੜੀ ਹੈ ਚੋਰੀ ਹੋਈ ਹੈ। ਤਾਂ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਿਹੜੇ ਨੇ ਲੁਧਿਆਣਾ ਤੋਂ ਲਖਵਿੰਦਰ ਜੁੜ ਚੁੱਕੇ ਨੇ। ਜੀ ਲਖਵਿੰਦਰ, ਲੁਧਿਆਣਾ ਦੇ ਵਿੱਚ ਪ੍ਰਾਚੀਨ ਸ਼ੀਤਲਾ ਮੰਦਿਰ ਦੇ ਵਿੱਚ ਚੋਰੀ ਹੋਈ ਹੈ।
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਇਹ ਲੁਧਿਆਣਾ ਦੇ ਬੀਆਰਐਸ ਨਗਰ ਦੇ ਵਿੱਚ ਇਤਿਹਾਸਿਕ ਜਿਹੜਾ ਮੰਦਿਰ ਆ, ਪ੍ਰਾਚੀਨ ਮੰਦਿਰ ਹੈ ਸ਼ੀਤਲਾ ਮਾਤਾ ਮੰਦਿਰ, ਜਿੱਥੇ ਕਿ ਦੇਰ ਰਾਤ ਡੇਢ ਵਜੇ ਦੇ ਕਰੀਬ ਜਿਹੜੀ ਚੋਰੀ ਹੁੰਦੀ ਹੈ।
ਜੀ
CCTV ਤਸਵੀਰਾਂ ਤੇ ਦੇਖ ਸਕਦੇ ਕਿਸ ਤਰ੍ਹਾਂ ਚੋਰ ਜਿਹੜੇ ਬਾਈਕ ਸਵਾਰ ਹੁੰਦੇ ਨੇ, ਤਿੰਨ ਜਣੇ ਹੁੰਦੇ ਨੇ, ਇੱਕ ਇੱਕ ਜਣਾ ਬਾਹਰ ਖੜਦਾ ਤੇ ਦੋ ਜਣੇ ਅੰਦਰ ਮੰਦਿਰ ਦੇ ਅੰਦਰ ਐਂਟਰ ਹੁੰਦੇ ਨੇ। ਤੇ ਮੰਦਿਰ ਜਦੋਂ ਐਂਟਰ ਹੁੰਦੇ ਨੇ, ਉਹਨਾਂ ਦੇ ਹੱਥ 'ਚ ਕਟਰ ਵੀ ਹੁੰਦਾ ਵਾ। ਉਸ ਤੋਂ ਜਦੋਂ ਮੰਦਿਰ ਵਿੱਚ ਜਾ ਕੇ ਸੋਨਾ ਚਾਂਦੀ ਤੇ ਜਿਹੜੇ ਮਾਤਾ ਦੇ ਛਤਰ ਜਿਹੜਾ ਨਾ ਉਹ ਵੀ ਲੈ ਕੇ ਜਿਹੜੇ ਫਰਾਰ ਹੋ ਜਾਂਦੇ ਆ।
ਜੀ
ਜੀ
ਜੀ ਤਾਂ ਕਿੰਨੇ ਕੀ ਦੀ ਚੋਰੀ ਹੋਈ ਹੈ?
ਜੀ ਬਿਲਕੁਲ, ਤੁਹਾਨੂੰ ਦੱਸ ਦਈਏ, ਦੱਸਣ ਦੇ ਜੇ ਅਸੀਂ ਪੰਡਾ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਸੀ, ਉਹਨਾਂ ਨੇ ਦੱਸਿਆ ਕਿ ਪੰਜਾਹ ਸੱਠ ਲੱਖ ਦਾ ਜਿਹੜਾ ਨੁਕਸਾਨ ਹੋਇਆ। ਜੇਕਰ ਚਾਂਦੀ ਦੀ ਗੱਲ ਕਰੀਏ, ਤੀਹ ਪੈਂਤੀ ਕਿਲੋ ਦੇ ਕਰੀਬ ਜਿਹੜਾ ਕਿ ਚਾਂਦੀ ਲੈ ਕੇ ਚੋਰ ਫਰਾਰ ਹੋ ਗਿਆ। ਜੇਕਰ ਗੱਲ ਕਰੀਏ ਵਿੱਚ ਹੀ ਸੋਨਾ ਗਹਿਣੇ ਆਲ, ਜੇਕਰ ਗੱਲ ਕਰੀਏ ਪੰਜਾਹ ਸੱਠ ਲੱਖ ਦੇ ਕਰੀਬ ਤਾਂ ਨੁਕਸਾਨ ਹੋਇਆ ਹੀ ਹੋਇਆ।
ਜੀ
ਜੀ
ਤੇ ਪੁਲਿਸ CCTV ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਪਤਾ ਲੱਗਿਆ ਕਿ ਆਖਿਰਕਾਰ ਇਹ ਜਿਹੜੇ ਵਿਅਕਤੀ ਸੀ ਕਿਹੜੇ ਸੀ, ਕਿੱਥੇ ਸੀਗੇ ਤੇ ਪੁਲਿਸ ਦਾ ਕੀ ਕਹਿਣਾ ਇਸ ਪੂਰੇ ਮਾਮਲੇ ਲੈ ਕੇ?
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਇਸ ਮਾਮਲੇ ਵਿੱਚ ਪੁਲਿਸ ਦੇ ਜਦ ਇਸ ਮਾਮਲਾ ਧਿਆਨ ਵਿੱਚ ਆਇਆ, ਜਦੋਂ ਮੰਦਰ ਕਮੇਟੀ ਨੇ ਇਸ ਬਾਬਤ ਜਿਹੜੀ ਗੱਲਬਾਤ ਕੀਤੀ ਹੈ, ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ CCTV ਦੇ ਆਧਾਰ ਤੇ ਜਿਹੜੇ ਹੈਗੇ ਨੇ ਚੋਰ ਹੈਗੇ, ਉਹਨਾਂ ਦੀ ਪਛਾਣ ਕਰਕੇ ਕਾਰਵਾਈ ਕੀਤੀ ਜਾਵੇਗੀ।
ਤੇ ਜਾਣਕਾਰੀ ਲਈ ਧੰਨਵਾਦ ਲਖਵਿੰਦਰ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਹੈ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਲੁਧਿਆਣਾ ਦੇ ਜਿਹੜੇ ਬੀਆਰਐਸ ਨਗਰ ਦੇ ਵਿੱਚ ਸਥਿਤ ਇੱਕ ਪ੍ਰਾਚੀਨ ਸ਼ਿਵ ਸ਼ਿਵ ਸ਼ੀਤਲਾ ਮੰਦਿਰ ਦੇ ਵਿੱਚ ਵੱਡੀ ਚੋਰੀ ਹੋਈ ਹੈ। ਸ਼ਿਵਲਿੰਗ ਤੋਂ ਚਾਂਦੀ ਅਤੇ ਸ਼ੀਤਲਾ ਮਾਤਾ ਜਿਹੜੇ ਨੇ ਉਹਨਾਂ ਤੋਂ ਛੱਤਰ ਦੀ ਚੋਰੀ ਹੋਈ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਤੀਹ ਤੋਂ ਪੈਂਤੀ ਲੱਖ ਜਿਹੜੇ ਤੀਹ ਤੋਂ ਪੈਂਤੀ ਜਿਹੜੇ ਨੇ ਕਿਲੋ ਸੋਨਾ ਤੇ ਚਾਂਦੀ ਜਿਹੜੇ ਨੇ ਲੈ ਕੇ ਫਰਾਰ ਹੋ ਗਏ ਨੇ, ਜਿਸ ਦੇ CCTV ਤਸਵੀਰਾਂ ਸਾਹਮਣੇ ਨੇ। CCTV ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿਵੇਂ ਜਿਹੜੇ ਨੇ ਦੋ ਵਿਅਕਤੀ ਆਉਂਦੇ ਨੇ, ਜਿਸ ਦੇ ਵਿੱਚ ਇੱਕ ਵਿਅਕਤੀ ਜਿਹੜਾ ਹੈ ਮੰਦਿਰ ਦੇ ਅੰਦਰ ਦਾਖਲ ਹੁੰਦਾ ਹੈ, ਤਾਲਾ ਤੋੜ ਕੇ ਜਿਹੜੇ ਨੇ ਜਿੰਨੇ ਵੀ ਸੋਨਾ ਤੇ ਚਾਂਦੀ ਮਾਤਾ ਤੇ ਸ਼ਿਵ ਜੀ ਤੇ ਚੜਾਏ ਹੁੰਦੇ ਨੇ ਉਹ ਲੈ ਕੇ ਫਰਾਰ ਹੋ ਜਾਂਦੇ ਨੇ, ਜਿਸ ਦੇ ਵਿੱਚ CCTV 'ਚ ਕਿਹਾ ਜਾ ਰਿਹਾ ਹੈ। ਉਸ ਦੇ ਨਾਲ ਹੀ ਪੂਰਾ ਇਸ ਘਟਨਾ ਨੂੰ ਲੈ ਕੇ ਜਿਹੜੇ ਪੁਜਾਰੀ ਨੇ ਉਹਨਾਂ ਵੱਲੋਂ ਕਿਹਾ ਗਿਆ ਕਿ ਮਾਤਾ ਮੰਦਿਰ ਦੇ ਵਿੱਚ ਪੰਜਾਹ ਤੋਂ ਸੱਠ ਲੱਖ ਦੀ ਪੂਰੀ ਚੋਰੀ ਹੋਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਮੰਦਿਰ ਦਾ ਇਤਿਹਾਸ ਕਾਫੀ ਪੁਰਾਣਾ ਹੈ। ਦੱਸਿਆ ਜਾ ਇਸ ਤੋਂ ਬਾਅਦ ਇਸ ਮੰਦਿਰ ਦੇ ਵਿੱਚ ਚੋਰੀ ਹੋਈ ਹੈ। ਮੌਕੇ ਤੇ ਪੁਲਿਸ ਮੁਲਾਜ਼ਮ ਜਿਹੜੇ ਨੇ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਪੁੱਛ ਪੜਤਾਲ ਜਿਹੜੀ ਹੈ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ CCTV ਕੈਮਰੇ ਜਿਹੜੇ ਨੇ ਉਹ ਵੀ ਖੰਗਾਲੇ ਜਾ ਰਹੇ ਨੇ, ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਆਖਿਰ ਇਹ ਦੋ ਨੌਜਵਾਨ ਜਿਹੜੇ ਨੇ ਕਿੱਥੋਂ ਆਏ ਸੀ ਤੇ ਕਿੱਥੇ ਕਿਉਂ ਚੋਰੀ ਕੀਤੀ ਗਈ ਹੈ। ਤੇ ਮੰਦਿਰ ਦੇ ਉੱਤੇ ਕਿਹਾ ਜਾ ਰਿਹਾ ਕਿ ਮੰਦਿਰ ਦੇ ਉੱਤੇ ਜਿਹੜੇ ਨੇ ਤਸਵੀਰਾਂ ਦੇਖ ਸਕਦੇ ਹੋ ਕਿਵੇਂ ਜਿਹੜੇ ਨੇ ਕਿਹਾ ਰਿਹਾ ਮੰਦਿਰ ਦੇ ਅੰਦਰ ਸ਼ੂਜ਼ ਲੈ ਕੇ ਜਿਹੜੇ ਨੇ ਅੰਦਰ ਦਾਖਲ ਹੁੰਦੇ ਨੇ ਤੇ ਕਈ ਜਿਹੜੇ ਨੇ ਮੰਦਿਰ ਦੇ ਜਿਹੜੇ ਮੂਰਤੀਆਂ ਨੇ ਉਹ ਵੀ ਖੰਡਿਤ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਸੋਨਾ ਤੇ ਚਾਂਦੀ ਜਿਹੜੇ ਨੇ ਕਿਹਾ ਜਾ ਰਿਹਾ ਕਿ ਸੱਤਰ ਪੰਜਾਹ ਤੋਂ ਸੱਠ ਲੱਖ ਜਿਹੜੇ ਨੇ ਉਹ ਲੈ ਕੇ ਫਰਾਰ ਹੋਏ ਨੇ। ਤਸਵੀਰਾਂ ਜਿਹੜੀਆਂ ਨੇ CCTV ਕੈਮਰੇ ਜਿਹੜੀ ਹੈ ਜਿਹੜੀ ਫੁਟੇਜ ਜਿਹੜੀ ਹੈ ਉਹ ਵੀ ਸਾਹਮਣੇ ਆਈ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿਵੇਂ ਦੋ ਬਾਈਕ ਸਵਾਰ ਜਿਹੜੇ ਨੇ ਮੰਦਿਰ ਦੇ ਦਾਖਲ ਹੁੰਦੇ ਨੇ, ਚੋਰੀ ਕਰਨ ਤੋਂ ਬਾਅਦ ਬਾਈਕ ਤੇ ਫਰਾਰ ਹੋ ਜਾਂਦੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਪੁਲਿਸ ਮੁਲਾਜ਼ਮ ਪਹੁੰਚੇ ਹੋਏ ਨੇ। ਇਸ ਪੂਰੇ ਮਾਮਲੇ ਨੂੰ ਲੈ ਕੇ ਮੰਦਿਰ ਪਰਿਸਰ ਦੇ ਤੇ ਪੁਲਿਸ ਮੁਲਾਜ਼ਮ ਦਾ ਕੀ ਕਹਿਣਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
तकरीबन रात के डेढ़ बजे जो कैमरे में आया, कैमरे लगे हुए मंदिर में, डेढ़ बजे के करीब दो बंदे नकाबपोश बंदे थे, पूरा मुंह ढका हुआ था और हाथ में रॉड थी। जो पिछला गेट है वो गेट का ताला तोड़ करके अंदर बढ़े और शीतला माता की पिंडी के ऊपर तकरीबन उन्नीस किलो चांदी का कवर चढ़ा हुआ था, कलश चढ़ा हुआ था, वो ले गए तोड़ के, कटर से काट के।
ठीक है।
और उन शिवलिंग के ऊपर चांदी का पत्रा चढ़ा हुआ था पूरा, और शिव जी के, गणेश जी के, कार्तिकेय जी के और माता पार्वती जी के चांदी के मुकुट बन लगे हुए थे, वो ले गए। और माता जी की, दुर्गा जी की सोने की नथ थी, तकरीबन एक डेढ़ तोले की होगी, वो ले गए।
अच्छा, ये क- कितना नुकसान कितने का है ये ऑल ओवर देखा जाए कितना नुकसान?
ऑल ओवर पचास साठ लाख का तो होगा जी, पचास साठ, हाँ आज की इसमें।
अच्छा, CCTV में कुछ है?
हाँ, सारा सारा आया है, सब कुछ आया है। हाँ, पुलिस ले गई है CCTV की सारी रिपोर्ट, जांच कर रही है।
जांच कर रही है पुलिस?
ਸੁਬਾਹ ਸਾਢੇ ਪ- ਪੰਜ ਵਜੇ, ਪੰਜ ਵਜੇ ਪੰਦਰਾਂ ਜੀ ਉੱਠੇ ਆ, ਉਦੋਂ ਉਹਨਾਂ ਨੇ ਦੇਖਿਆ ਵੀ ਮੰਦਿਰ ਦੇ ਗੇਟ ਖੁੱਲ੍ਹੇ ਹੋਏ ਸੀਗੇ ਅਤੇ ਸਾਰੇ ਦਰਬਾਰ ਚੈੱਕ ਕੀਤੇ, ਉੱਥੇ ਚੋਰੀ ਹੋਈ ਹੋਈ ਸੀਗੀ। ਸਾਰੇ ਜਿੰਨੇ ਮੁਕਟ ਹੈਗੇ ਸੀਗੇ ਚਾਂਦੀ ਦੇ, ਸਾਰੇ ਮੁਕਟ ਉਤਾਰ ਲਏ ਗਏ ਅਤੇ ਸ਼ੀਤਲਾ ਮਾਤਾ ਜੀ ਦੀ ਪਿੰਡੀ ਦੇ ਉੱਪਰ ਜਿੰਨੀ ਚਾਂਦੀ ਚੜ੍ਹੀ ਹੋਈ ਸੀਗੀ, ਉਹਦੇ 'ਤੇ ਬਹੁਤ ਜ਼ਿਆਦਾ ਚਾਂਦੀ ਚੜ੍ਹਦੀ ਹੈ, ਉਹਦੇ ਉੱਪਰ ਸ਼ੂਜ਼ ਲੈ ਕੇ ਚੜ੍ਹ ਕੇ ਉਹਨਾਂ ਨੇ ਮਤਲਬ ਕਿ ਇੰਨੀ ਨਾਲੇ ਤਾਂ ਬੇਅਦਬੀ ਕੀਤੀ ਅਤੇ ਨਾਲੇ ਜਿੰਨੀ ਚਾਂਦੀ ਸੀਗੀ ਚਾਂਦੀ ਦੀ ਸਾਰੇ ਦੇ ਸਾਰੇ ਲਾ ਲਏ।
ਥੋੜਾ ਉੱਚੀ ਬੋਲੋ ਜੀ।
ਸ਼ਿਵਾਲਿਆਂ ਦੇ ਉੱਪਰ ਜਿੰਨੀ ਜਿਹੜਾ ਚਾਂਦੀ ਚੜ੍ਹੀ ਹੋਈ ਸੀਗੀ, ਸ਼ਿਵਾਲਿਆਂ ਨੂੰ ਨਾਲੇ ਤਾਂ ਖੰਡਿਤ ਕੀਤਾ ਗਿਆ, ਨਾਲੇ ਉਹਦੇ ਉੱਪਰੋਂ ਸਾਰੀ ਦੀ ਸਾਰੀ ਚਾਂਦੀ ਉਤਾਰੀ।
ਅੱਛਾ, ਕਿੰਨੇ ਦਾ ਨੁਕਸਾਨ ਕਿੰਨੇ ਦਾ ਹੋਇਆ ਟੋਟਲ?
ਹਾਂਜੀ,
ਨੁਕਸਾਨ ਨੁਕਸਾਨ ਕਿੰਨੇ ਦਾ ਹੋਇਆ?
ਨੁਕਸਾਨ ਚਾਲੀ ਪੰਜਾਹ ਲੱਖ।
ਚਾਲੀ ਪੰਜਾਹ ਲੱਖ ਦਾ। ਅੱਛਾ, ਇਹ ਕਿਹੋ ਦੀ ਗੱਲ ਹੈ ਜੀ?
ਇਹ ਰਾਤ ਦੀ ਗੱਲ ਹੈ।
ਅੱਛਾ, CCTV ਵਿੱਚ ਪਤਾ ਲੱਗਿਆ ਕਿ ਕੌਣ ਸੀ?
ਹਾਂਜੀ, CCTV ਵਿੱਚ ਦੋ ਬੰਦੇ ਨਜ਼ਰ ਆਏ ਆ।
ਅੱਛਾ ਜੀ।
ਉਹ ਐ ਛੋਟੇ ਗੇਟ ਦੇ ਵਿੱਚੋਂ ਅੰਦਰ ਵੜੇ ਆ ਤਾਂ ਵੱਡੇ ਗੇਟ ਦੇ ਵਿੱਚੋਂ ਉਹਨਾਂ ਨੇ ਬਾਹਰ ਲੈ ਕੇ ਗਏ ਆ।
ਅੱਛਾ ਜੀ।
ਇੱਕ ਬੋਰੀ ਉਹ ਲੈ ਕੇ ਆਏ ਸੀਗੇ ਨਾਲ, ਇੱਕ ਬੋਰੀ ਉਹਨਾਂ ਨੇ ਇੱਥੇ ਡੂਮਿਆਂ ਵਾਲੀ ਖਾਲੀ ਕਰਕੇ ਉਹਦੇ 'ਚ ਸਮਾਨ ਭਰ ਕੇ ਲੈ ਕੇ ਗਏ। ਮੋਟਰਸਾਈਕਲ 'ਤੇ ਆਏ ਸੀ ਦੋ ਜਣੇ।
ਠੀਕ ਹੈ ਜੀ।
ਉਹ ਬਾਹਰੋਂ ਸਾਹਮਣੇ ਐਸ ਲਾਈਨ ਚੋਂ ਆਏ ਆ, ਉੱਪਰੋਂ ਦੀ ਪਾਰਕ ਚੋਂ ਘੁੰਮ ਕੇ ਤੇ ਇੱਧਰ ਆ ਕੇ ਤੇ ਐਸ ਗੇਟ ਚੋਂ ਅੰਦਰ ਆ ਕੇ ਇੱਧਰੋਂ ਦੀ ਬਾਹਰ।
ਅੱਛਾ, ਹੁਣ ਪੁਲਿਸ ਨਾਲ ਗੱਲਬਾਤ ਕੀਤੀ ਪੁਲਿਸ ਨੇ?
ਹਾਂਜੀ ਹਾਂਜੀ, ਪੁਲਿਸ ਵਾਲੇ ਆਏ ਸੀ ਸਾਰੇ ਜਣੇ, ਉਹ ਸਾਰੇ ਆਦਾ ਮੌਕਾ ਦੇਖ ਗਏ ਆ ਤੇ ਉਹ ਡੀ ਵੀ ਆਰ ਨਾਲ ਲੈ ਗਏ ਆ ਕੈਮਰਿਆਂ ਦਾ।
ਕੀ ਕਹਿੰਦੇ? ਠੀਕ ਹੈ।
ਬਾਕੀ ਉਹ ਦੇਖਣਗੇ ਕੀ ਕਰਨਾ, ਕੁਛ ਬਾਕੀ ਕਿਸੇ ਦਾ ਕੁਛ ਨਹੀਂ ਪਤਾ ਕਿੰਨੇ ਕੀਤੀ ਹੈ ਕਿ।
ਅੱਛ- ਅੱਛਾ, ਇਹ ਏਰੀਆ ਵਿੱਚ ਇੱਦਾਂ ਦੀ ਅ, ਪਹਿਲਾਂ ਵੀ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ ਚੋਰੀ ਏਰੀਆ ਵਿੱਚ ਪਹਿਲਾਂ ਵੀ ਇੱਦਾਂ ਦੀ ਵਾਰਦਾਤਾਂ ਹੋਈਆਂ ਚੋਰੀ ਦੀਆਂ?
ਹਾਂਜੀ, ਛੋਟੀਆਂ ਮੋਟੀਆਂ ਤਾਂ ਜਿਵੇਂ ਨਸ਼ੇੜੀ ਲੋਕ ਆ, ਉਹ ਤਾਂ ਕਰਦੇ ਰਹਿੰਦੇ, ਲੇਕਿਨ ਇਹ ਵੱਡੀ ਵਾਰਦਾਤ ਹੈ, ਇੰਨੀ ਵੱਡੀ ਵਾਰਦਾਤ ਨਹੀਂ ਸੀ।
ਇਹ ਸਾਡੇ ਕੋਲ ਇੰਟੀਮੇਸ਼ਨ ਆਈ ਹੈਗੀ ਹੈ ਜੀ ਕਿ ਮੰਦਿਰ ਦੇ ਵਿੱਚ ਕੱਲ੍ਹ ਰਾਤ ਦੋ ਅਣਜਾਣ ਬੰਦੇ ਵੱਲੋਂ ਜਿਹੜੀ ਹੈਗੀ ਹੈ ਚੋਰੀ ਕੀਤੀ ਗਈ ਹੈ। ਉੱਥੇ silver ਔਰਨਾਮੈਂਟ ਸੀਗੇ ਜਿਨ੍ਹਾਂ ਦੀ ਚੋਰੀ ਕੀਤੀ ਗਈ ਹੈ ਜੀ। ਸੋ ਆਪਾਂ ਮੰਦਿਰ ਕਮੇਟੀ ਦੇ ਬਿਆਨਾਂ ਦੇ ਉੱਤੇ ਐਫ ਆਈ ਆਰ ਦਰਜ ਕਰ ਦਿੱਤੀ ਹੈ ਜੀ, ਜਾਂਚ ਕੀਤੀ ਜਾ ਰਹੀ ਹੈ।
ਸਰ, ਮੰਦਿਰ ਦਾ ਕੀ ਨਾਮ ਆ ਤੇ ਕਿੰਨੇ ਕੁ ਦੀ ਚੋਰੀ ਹੋਈ ਹੈ?
ਕੋਈ ਕਹਿੰਦੇ
ਇਹ ਸ਼ੀਤਲਾ ਮਾਤਾ ਮਾਤਾ ਮੰਦਿਰ ਹੈਗਾ ਜੀ, ਦੋ ਬੰਦਿਆਂ ਵੱਲੋਂ ਚੋਰੀ ਕੀਤੀ ਗਈ ਹੈ ਜੀ।
ਕੋਈ C C T V ਵਗੈਰਾ?
ਹਾਂਜੀ, C C T V footage ਵਗੈਰਾ ਆਪਾਂ ਜਿਹੜੇ ਹੈਗੇ ਚੈੱਕ ਕਰ ਰਹੇ ਹਾਂ ਜੀ।
ਕਿੰਨੀ ਚਾਂਦੀ ਚੋਰੀ ਹੋਈ ਹੈ ਭਾਜੀ?
ਚਾਂਦੀ ਕੋਈ ਪਤਾ ਲੱਗ
ਇਹ ਅਜੇ ਉਹ ਸਾਨੂੰ ਦੱਸਣਗੇ ਜੀ ਲਗਾ ਕੇ ਆਪਣਾ। ਫਿਲਹਾਲ ਜੋ ਉਹਨਾਂ ਨੇ ਪ੍ਰੀਲਿਮਿਨਰੀ ਸਾਨੂੰ ਦੱਸਿਆ, ਉਹਦੇ ਉੱਤੇ ਆਪਾਂ ਐਫ ਆਈ ਆਰ ਦਰਜ ਕਰ ਦਿੱਤੀ ਹੈ ਜੀ।
ਕੋਈ।
CCTV ਦੇ ਵਿੱਚ ਆਏ?
ਹਾਂਜੀ, ਉਹ ਕਰ ਰਹੇ ਹਾਂ ਜੀ C C T V.